ਮੈਂ ਨਾ ਅਖਬਾਰ 'ਚ ਕੰਮ ਕਰਿਆ ਕਰਦਾ ਤਾ, ਅਤੇ ਉੱਥੇ ਇੱਕ ਸਰਦਾਰ ਬੰਦੇ ਨੇ ਲੇਖ ਭੇਜਿਆ, ਉਹ ਛਪਿਆ ਨਹੀਂ ਸੀ ਕਈ ਦਿਨ। ਕਿਸੇ ਨੇ ਭੇਜਤਾ ਮੇਰੇ ਕੋਲ ਵੀ ਆਹ ਬੰਦਾ ਇਹ ਛਾਪਦਾ ਲੇਖ, ਉਹ ਇਹ ਲਾਏਗਾ। ਸਰਦਾਰ ਆ ਕੇ ਮੇਰੇ ਕੋਲ ਬੈਠ ਗਿਆ ਪਿੱਛੇ ਕੁਰਸੀ 'ਤੇ। Sir, I have sent article, it's yet not publish, I want to know the status of the article. Iran ਵਾਲੇ ਅਮਰੀਕਾ ਦੀ ਨਾਸਾਂ 'ਚ ਧੂੰਆਂ ਕਢਾਈ ਬੈਠੇ ਆ।
ਹੂੰ।
ਇਰਾਨ ਅੰਗਰੇਜ਼ੀ ਦਾ ਨਿਸ਼ਾਨ ਬਿਠਾਈ ਬੈਠਿਆ।
ਮਨਜੀਤ, ਅੰਗਰੇਜ਼ ਪੰਜਾਬੀ ਸਿੱਖਦੇ ਸੀ।
ਹੂੰ
ਅੰਗਰੇਜ਼ਾਂ ਕੋਲੇ ਇੱਕ ਸ਼ਬਦ ਦੇ ਘੱਟ ਸ਼ਬਦ ਹੋਣਗੇ, ਪੰਜਾਬੀ ਕੋਲੇ ਸ਼ਬਦ ਹੀ ਬੜੇ ਆ। ਆਪਾਂ ਉਹਦੇ ਗਿਣੀ ਜਾਂਦੇ ਸੀ ਵੀ ਜੇ ਇੱਕ ਮੁੰਡਾ ਵੀ ਇਕੱਲਾ ਲਾ ਲਈਏ ਨਾ, ਮੁੰਡਾ, ਗੱਭਰੂ, ਜਵਾਨ, ਆਪਣੇ ਤਾਂ ਬਹੁਤ ਸ਼ਬਦ ਹੈ।
ਚੋਬਰ।
ਚੋਬਰ, ਜਿੰਨਾ ਕੁਛ ਮਰਜ਼ੀ ਵੇਖ ਲੈਣ। ਹੂੰ
ਪਰ ਸਾਡੇ ਲੋਕ ਯਾਰ ਦਿਮਾਗੀ ਤੌਰ 'ਤੇ ਨਾ ਇਹ ਬਿਮਾਰ ਹੈ। ਅਕਾਲ ਫਾਰਮ ਕੋਈ ਵੀਡੀਓ ਦੇਖ ਲਓ ਉਹਨਾਂ ਦੀ, ਅਤੇ ਉੱਥੇ ਉਹ ਆਪਣੇ ਨੌਕਰ ਆ ਜਿਹੜੇ ਤਾਮਿਲ ਹੈ, ਉਹਨਾਂ ਨੂੰ ਉੱਥੇ ਖੇਤੀ ਕਰਾਉਣੀ ਪੈ ਰਹੀ ਹੈ ਤਾਮਿਲ ਬੋਲ ਕੇ,
ਹੂੰ ਹੂੰ ਹੂੰ
ਹਿੰਦੀ ਅੰਗਰੇਜ਼ੀ ਨਹੀਂ, ਤਾਮਿਲ, ਉਹ ਨੌਕਰ ਦੀ ਬੋਲੀ ਬੋਲ ਰਹੇ ਹੈ।
ਹੂੰ। ਤੇ ਹੋਰ ਬੜੀ ਕਮਾਲ ਦੀ ਗੱਲ, ਵਰਲਡ ਬੈਂਕ ਨੇ ਇੱਕ ਕੀਤੀ ਸੀ ਖੋਜ, ਕਹਿੰਦੇ ਵੀ ਭਾਰਤ ਚੋਂ ਦੋ ਸੌ ਵੀਹ ਬੋਲੀਆਂ ਜਿਹੜੀਆਂ ਕਿ ਮਾਂ ਬੋਲੀਆਂ, ਉਹ ਖਤਮ ਹੋ ਗਈਆਂ ਪਿਛਲੇ ਪੰਜਾਹ ਸਾਲ 'ਚ।
ਉਹ ਬੀਬੀ ਗੁਰਮੀਤ ਕੌਰ ਨੇ ਲਿਖਿਆ ਵੀ ਜਿਹੜੇ ਆਪਣੇ ਬੀਬੀਆਂ ਪੰਜਾਬ ਦੇ ਵਿੱਚ, ਪਰਲੇ ਪੰਜਾਬ 'ਚ ਹਿੰਦੀ ਅਤੇ ਉਰਦੂ ਆਪਣੇ ਨਿਆਣਿਆਂ ਨੂੰ ਪੜ੍ਹਾ ਰਹੀਆਂ, ਬੁਲਾ ਰਹੀਆਂ।
ਅਸੀਂ ਪੰਜਾਬੀ ਨੂੰ ਖਤਮ ਕਰਨ ਦੇ ਉਹਦੇ 'ਚ ਜਾਈ ਜਾਂਦੇ ਹਾਂ। ਉਹ ਕਹਿੰਦੇ ਆ ਵੀ ਪੰਜਾਬੀ 'ਚ ਵਧੀਆ ਸਿੱਖ ਸਕਦੇ ਹੋ, ਪਰ ਸਾਡੇ ਲੋਕ ਕਹਿੰਦੇ ਆ ਵੀ ਨਹੀਂ, ਅਸੀਂ ਤਾਂ ਸਿੱਖਣਾ ਹੀ ਅੰਗਰੇਜ਼ੀ 'ਚ।
ਗੁਰੂ ਦੀ ਬੋਲੀ ਹੈ, ਗੁਰੂ ਗ੍ਰੰਥ ਸਾਹਿਬ ਸਾਨੂੰ ਦਿੱਤਾ, ਇਹ ਤਾਂ Gurmukhi ਬਿਨਾਂ ਪੜ੍ਹਿਆ ਨਹੀਂ ਜਾ ਸਕਦਾ, Gurmukhi ਨਹੀਂ ਆਉਂਦੀ ਤਾਂ ਖਤਮ ਹੈ।
ਹੂੰ ਬਿਲਕੁਲ।
ਅਤੇ ਜਿਹੜਾ ਸਕੂਲ ਕਹਿੰਦਾ ਮੈਂ Gurmukhi ਪ ਆਪਣਾ ਪੰਜਾਬੀ ਬੋਲਣ ਨਹੀਂ ਦੇਵਾਂਗਾ, ਉਹਦੇ ਮੂਹਰੇ ਸਾਡੇ ਬੰਦੇ ਘੀਸੀਆਂ ਕਰਦੇ, ਨੱਕ ਨਾਲ ਲਕੀਰਾਂ ਕੱਢਦੇ ਆ।
ਹੂੰ। ਕੋਈ ਵੀ ਚੀਜ਼ ਆ ਉਹਦਾ ਲੱਥਾ ਹੋ ਸਕਦਾ, ਜੇ ਕਿਸੇ ਅੰਗਰੇਜ਼ ਨੇ ਲਿਖਤੀ ਤਾਂ ਉਹਦਾ ਲੱਥਾ ਹੋ ਸਕਦਾ, ਪਰ ਸਾਡੀਆਂ ਵੀ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੂੰ ਉਹ ਲੱਥਾ ਕਰਕੇ ਆਪਦੇ ਅੰਗਰੇਜ਼ੀ 'ਚ ਪੜ੍ਹਦੇ।
ਜਿਹੜੇ ਅਫਗਾਨ ਹੈ ਉਹਨਾਂ ਦਾ ਅੰਗਰੇਜ਼ੀ ਵੱਲ ਕਦੇ ਮੂੰਹ ਛੱਡ ਚਿੱਤੜ ਵੀ ਨਹੀਂ ਕਰੇ।
ਹੂੰ
ਕਟਾਪਾ ਕਰਿਆ ਕਿਹਨਾਂ ਦਾ? ਪਹਿਲਾਂ ਰੂਸ ਕੁੱਟਿਆ ਉਹਨਾਂ ਨੇ।
ਹੂੰ
ਉੱਥੇ ਉਹ ਅਮਰੀਕ ਗਿਆ ਬਾਈ ਟੁਰਨਾ ਆਪਣਾ ਯਾਰ, ਉਹ ਕਹਿੰਦਾ ਇੱਥੇ ਕੋਈ ਪੁੱਛਦਾ ਹੀ ਨਹੀਂ, ਕਹਿੰਦਾ ਅੰਗਰੇਜ਼ੀ ਨਾਲ, ਕਹਿੰਦਾ ਕੁੱਤੇ ਵੀ ਨਹੀਂ ਪੁੱਛਦੇ, ਕਹਿੰਦਾ ਇਹਨਾਂ ਦਾ ਰਾਜ ਹੈ ਇਹ, ਜਾਂ ਫਾਰਸੀ ਹੈ ਜਾਂ ਇਹਨਾਂ ਦੀ ਮਤਲਬ ਕਿ ਦਰੀ ਬੋਲੀ ਹੈ ਇੱਕ, ਜਾਂ ਪਸ਼ਤੋ ਹੈ।
ਹੂੰ ਹੂੰ
ਇਹ ਤਾਂ ਬੇਦਾਵਾ ਦੇ ਚੁੱਕੇ ਹੈ।
ਚਲ। ਹੂੰ
ਇਹਨਾਂ ਦੀ ਮਾਂ ਬਾਪ ਅੰਗਰੇਜ਼ੀ ਹੈ। ਫਰਾਂਸ 'ਚ ਕੋਈ ਬੰਦਾ ਹੈ ਅੰਗਰੇਜ਼ੀ ਬੋਲਣ ਲੱਗ ਜੇ, ਉਹ ਕਹਿੰਦਾ ਬਾਹਰ ਕੱਢੋ ਇਹਨੂੰ, ਕੌਣ ਹੈ, ਕਿੱਥੋਂ ਆਇਆ।
ਹੂੰ।
ਗੱਲ ਬੜੀ ਮਹੱਤਵਪੂਰਨ ਹੈ। ਤੂੰ ਇਹ ਹਿਸਾਬ ਲਾ ਵੀ ਅਸੀਂ ਆਪਦਾ ਆਪਾ ਛੱਡ ਕੇ ਸਾਨੂੰ ਦੂਸਰੇ ਦੇ ਜਿਹੜਾ ਘਰ ਆ ਉਹ ਜ਼ਿਆਦਾ ਚੰਗਾ ਲੱਗਦਾ। ਮਨਜੀਤ, ਤੂੰ ਇਹ ਦੇਖ ਲੈ ਵੀ ਜਿਹੜੀ ਪੰਜਾਬੀ ਬੋਲੀ ਹੈ ਬਾਬਾ ਫਰੀਦ ਵਰਗਿਆਂ ਤੋਂ ਗਾਂਹ ਤੋਂ ਚੱਲਦੀ ਆ ਰਹੀ ਹੈ, ਅਤੇ ਬਹੁਤੇ ਲੋਕ ਇਹ ਸਮਝਦੇ ਕਿ ਸੌਖੀ ਹੈ ਤਾਂ ਬੋਲੀ, ਐਡੀ ਕਿਹੜੀ ਗੱਲ ਆ, ਪਰ ਸਭ ਤੋਂ ਔਖੀ ਬੋਲੀ ਜਿਹੜੀ ਹੈ ਉਹ ਪੰਜਾਬੀ ਹੈ। ਹਰੇਕ ਬੰਦਾ ਜਿਹਨੂੰ ਪੰਜਾਬੀ ਬੋਲਣੀ ਆਉਂਦੀ ਹੈ, ਉਹ ਇਹਦਾ ਮਤਲਬ ਇਹ ਨਹੀਂ ਵੀ ਉਹਨੂੰ ਲਿਖਣੀ ਵੀ ਆਉਂਦੀ ਹੈ ਜਾਂ ਉਹਨੂੰ ਸਾਰੀ ਵਿਆਕਰਨ ਜਾਂ ਸਿੱਧਾ ਉਹ ਬੋਲ ਸਕਦਾ। ਜਦੋਂ ਖਾਲਸਾ ਰਾਜ ਸੀਗਾ ਉਦੋਂ ਅੰਗਰੇਜ਼ਾਂ ਨੇ ਇਹ ਕਿਹਾ ਵੀ ਆਪਾਂ ਇਹਨਾਂ 'ਤੇ, ਮਤਲਬ ਆਪਣੇ 'ਤੇ ਰਾਜ ਨਹੀਂ ਸੀ ਹੋਇਆ, ਬਾਕੀ ਭਾਰਤ 'ਤੇ ਹੋ ਗਿਆ ਸੀ। ਉਦੋਂ ਉਹਨਾਂ ਨੇ ਕਿਹਾ ਵੀ ਇੱਥੇ ਖੋਜ ਕੀਤੀ ਜਾਵੇ, ਠੀਕ ਹੈ, ਅੰਕੜਾ ਇਕੱਠਾ ਕੀਤਾ ਜਾਵੇ ਵੀ ਕੀ ਚੱਕਰ ਹੈ ਇਹ, ਕਿਵੇਂ ਕਿਉਂ ਨਹੀਂ ਹੋ ਰਿਹਾ। ਤਾਂ ਹੈਰਾਨੀ ਵਾਲੀ ਗੱਲ ਹੈ ਕਿ ਸੌ ਪ੍ਰਤੀਸ਼ਤ ਜਿਹੜਾ ਪੰਜਾਬ ਸੀ, ਖਾਲਸਾ ਰਾਜ ਸੀ, ਉਹ ਪੜ੍ਹਿਆ ਲਿਖਿਆ ਸੀ। ਉਹ ਪੜ੍ਹਿਆ ਲਿਖਿਆ ਹੋਣ ਕਰਕੇ ਹੀ ਅਸੀਂ ਜਾਗਰੂਕ ਸੀਗੇ ਅਤੇ ਸਾਰਾ ਕੁਛ ਸੀਗਾ, ਹੈ ਨਾ। ਇਹਦੇ ਉੱਤੇ ਕਿਤਾਬ ਲਿਖੀ ਹੈ ਇੱਕ ਡਾਕਟਰ ਜੀ ਡਬਲਯੂ ਲੈਟਨਰ ਨੇ। ਉਹ ਕਿਤਾਬ ਦਾ ਨਾਮ ਹੈਗਾ, ਹੁਣ ਵੀ ਜੇ ਕਿਸੇ ਨੇ ਪੜ੍ਹਨੀ ਹੈ, History of Indigenous Education in Punjab. ਉਦੋਂ ਅਸੀਂ ਉਹਨਾਂ ਨੇ ਕੀ ਕੀਤਾ, ਆਪਾਂ ਜਦੋਂ ਉਹ ਗੱਲ ਹੋਈ ਆ ਵੀ ਕਾਇਦੇ ਮਚਾਏ ਹੈ ਨਾ ਅਤੇ ਹਥਿਆਰ ਖੋਹ ਲਏ ਸੀ, ਆਪਣੀ ਜਿਹੜਾ ਸਿੱਖਿਆ ਸੀਗੀ ਉਹ ਖਤਮ ਕਰਤੀ। ਫੇਰ ਹੀ ਅਸੀਂ ਗੁਲਾਮ ਹੋਏ। ਜਦੋਂ ਸਿੱਖਿਆ ਸਾਡੀ ਖਤਮ ਹੋ ਗਈ, ਉਹਨਾਂ ਦੀ ਬੋਲੀ ਸਾਡੇ 'ਤੇ ਲਾਗੂ ਹੋ ਗਈ, ਤਾਂ ਅਸੀਂ ਗੁਲਾਮ ਹੋ ਗਏ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ ਹੁਣ ਦੋ ਹਜ਼ਾਰ ਬਾਈ ਦੀ, ਜਿਹੜਾ ਕਰੋਨਾ ਖਤਮ ਹੋਇਆ। ਹਾਂ, ਇੱਕ ਯੂਨੀਵਰਸਿਟੀ ਹੈ ਅਮਰੀਕਾ ਦੀ।
ਨਹੀਂ, ਉਹ ਜਿਹੜੀ ਤੋਂ ਬਾਤ ਕਹਿ ਰਿਹਾ ਨਾ ਵੀ ਗੁਲਾਮ ਹੋ ਗਏ ਉਦੋਂ ਜਦੋਂ ਅੰਗਰੇਜ਼ਾਂ ਨੇ, ਆਪਾਂ ਅੱਜ ਵੀ ਤਾਂ ਗੁਲਾਮ ਹੈ।
ਹਾਂ ਹੂੰ ਹੂੰ
ਜਿਹੜੇ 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 ਬੰਦੇ ਅੰਗਰੇਜ਼ੀ ਨੂੰ ਸਭ ਤੋਂ ਬੜੀ ਬੋਲੀ ਬਣਾਈ ਬੈਠੇ ਹੈ ਅਤੇ ਗੁਲਾਮ ਉਦੋਂ ਆਪਣੇ ਪਤਾ ਫਾਰਸੀ ਕਹਿ ਲਓ ਪੰਜਾਬੀ ਪੜ੍ਹਾਉਂਦੇ ਤੇ ਲਿਪੀ ਵਾਲਾ ਜਦੋਂ ਤਾਂ ਦੂਸਰਾ, ਅਤੇ ਸਾਰਾ ਪੰਜਾਬ ਪੜ੍ਹਿਆ ਲਿਖਿਆ ਤਾ।
ਉਹੀ ਦੱਸਣ ਲੱਗਿਆ। ਹੂੰ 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 ਸਾਰਾ ਪੰਜਾਬ।
ਹੁਣ ਉਹ ਜਿਹੜਾ ਹੈਗਾ ਹੁਣ ਅੰਗਰੇਜ਼ੀ ਪੜ੍ਹ ਰਿਹਾ ਬੰਦਾ, ਉਹਨੂੰ ਆਉਂਦਾ ਜਾਂਦਾ ਕੱਖ ਨਹੀਂ, ਉਹਨੂੰ ਅੰਗਰੇਜ਼ੀ ਆਉਂਦੀ, ਅੰਗਰੇਜ਼ੀ ਕੋਈ ਯੋਗਤਾ ਥੋੜ੍ਹੀ ਹੈ, ਕੁਛ ਵੀ ਨਹੀਂ।
ਮਨਜੀਤ, ਅੰਗਰੇਜ਼ ਪੰਜਾਬੀ ਸਿੱਖਦੇ ਸੀ।
ਹੂੰ
ਅੰਗਰੇਜ਼ਾਂ ਕੋਲੇ ਇੱਕ ਸ਼ਬਦ ਦੇ ਘੱਟ ਸ਼ਬਦ ਹੋਣਗੇ, ਪੰਜਾਬੀ ਕੋਲੇ ਸ਼ਬਦ ਹੀ ਬੜੇ। ਆਪਾਂ ਉਹਦੇ ਗਿਣੀ ਜਾਂਦੇ ਸੀ ਵੀ ਜੇ ਇੱਕ ਮੁੰਡਾ ਵੀ ਇਕੱਲਾ ਲਾ ਲਈਏ ਨਾ, ਮੁੰਡਾ, ਗੱਭਰੂ, ਜਵਾਨ, ਆਪਣੇ ਤਾਂ ਬਹੁਤ ਸ਼ਬਦ ਹੈ, ਚੋਬਰ, ਜਿੰਨਾ ਕੁਛ ਮਰਜ਼ੀ ਵੇਖ ਲੈਣ, ਪਰ ਉਹਨਾਂ ਕੋਲੇ ਸ਼ਬਦਾਂ ਦੀ ਕਮੀ ਆ, ਉਹਨਾਂ ਕੋਲੇ ਵਾਕ ਬਣਤਰ ਤਾਂ ਉਹਨਾਂ ਦੇ ਛੱਬੀ ਹੈ, ਆਪਣੇ ਪੈਂਤੀ ਹੈ।
ਚੋਬਰ।
ਬਹੁਤ ਚੀਜ਼ਾਂ ਦੇ ਸੁਰਾਂ ਦਾ ਬੜਾ ਫਰਕ ਹੈ, ਆਪਣੇ ਤਾਂ ਖਾਲੀ ਅੱਖਰ ਵੀ ਹੈਗੇ ਆ। ਅੱਗੇ ਤੁਹਾਨੂੰ ਦੱਸਦਾ, ਗੁਲਾਮੀ ਵਾਲੀ ਗੱਲ ਬਿਲਕੁਲ ਸਹੀ ਹੈ। ਜਦੋਂ ਤੁਹਾਡੇ 'ਤੇ ਬੋਲੀ ਆਪਣੇ 'ਤੇ ਉਹ ਭਾਰੂ ਰਹੀ, ਉਸ ਤੋਂ ਬਾਅਦ ਲਗਾਤਾਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬੀਆਂ 'ਤੇ ਅੱਜ ਕੱਲ੍ਹ ਅੰਗਰੇਜ਼ੀ ਅਤੇ ਹਿੰਦੀ ਬਹੁਤ ਭਾਰੂ ਹੈ, ਇਹ ਗੁਲਾਮੀ ਦਾ ਵੱਡਾ ਕਾਰਨ ਹੈ। ਕਰੋਨਾ ਤੋਂ ਬਾਅਦ ਕੀ ਹੋਇਆ, ਸਕੂਲਾਂ ਦੇ ਵਿੱਚ ਜਾਂਦੇ ਨਹੀਂ ਸੀ ਜਵਾਕ, ਅਤੇ ਜਿਹੜੀ ਸਟੈਂਡਫੋਰਡ ਯੂਨੀਵਰਸਿਟੀ ਆ ਉਹਦੀ ਅਮਰੀਕਾ ਦੀ, ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਖੋਜ ਕੀਤੀ ਹੈ ਨਾ, ਪੂਰਾ ਅੰਕੜਾ ਇਕੱਠਾ ਕੀਤਾ ਵੀ ਜਵਾਕਾਂ ਦੀ ਪੜ੍ਹਾਈ 'ਤੇ ਕੀ ਫਰਕ ਪਿਆ, ਕੀ ਅਸਰ ਹੋਇਆ।
ਹੂੰ
ਜਦੋਂ ਭਾਰਤ ਦੇ ਵਿੱਚ ਉਹਨਾਂ ਨੇ ਜਿਹੜਾ ਕੀਤਾ, ਉਹਦੇ 'ਚ ਹੈਰਾਨੀਜਨਕ ਗੱਲ ਇਹ ਸੀ ਕਿ ਇਕਵੰਜਾ ਪ੍ਰਤੀਸ਼ਤ ਜਿਹੜੇ ਪੰਜਾਬੀ 'ਚ ਪੜ੍ਹਦੇ ਸੀ, ਪੰਜਾਬੀ 'ਚ ਸਿੱਖਦੇ ਸੀ, ਉਹ ਜ਼ਿਆਦਾ ਵਧੀਆ ਸਿੱਖ ਸਕਦੇ ਸੀ। ਮੇਰੀ ਗੱਲ ਸਮਝ ਸਕਦੇ ਵੀ ਹੋਰ ਵੀ ਬੋਲੀਆਂ ਹੈਗੀਆਂ, ਪਰ ਜਿਹੜੇ ਪੰਜਾਬੀ ਵਾਲੇ ਆ, ਉਹ ਜੇਕਰ ਤੁਸੀਂ ਪੰਜਾਬੀ 'ਚ ਸਿੱਖੋਗੇ ਤਾਂ ਜ਼ਿਆਦਾ ਵਧੀਆ ਸਿੱਖ ਸਕੋਗੇ।
ਹੂੰ
ਇਹ ਮਤਲਬ ਪਹਿਲਾਂ ਵੀ ਉਹਨਾਂ ਨੇ ਖੋਜ ਕੀਤੀ ਅਤੇ ਇੰਨੇ ਸਾਲਾਂ ਬਾਅਦ ਹੁਣ ਫੇਰ ਖੋਜ ਹੋਈ ਹੈ। ਅਤੇ ਹੋਰ ਬੜੀ ਕਮਾਲ ਦੀ ਗੱਲ, ਵਰਲਡ ਬੈਂਕ ਨੇ ਇੱਕ ਕੀਤੀ ਸੀ ਖੋਜ, ਕਹਿੰਦੇ ਵੀ ਭਾਰਤ 'ਚੋਂ ਦੋ ਸੌ ਵੀਹ ਬੋਲੀਆਂ ਜਿਹੜੀਆਂ ਕਿ ਮਾਂ ਬੋਲੀਆਂ, ਉਹ ਖਤਮ ਹੋ ਗਈਆਂ ਪਿਛਲੇ ਪੰਜਾਹ ਸਾਲ 'ਚ ਖਤਮ ਹੋ ਗਈਆਂ।
ਦੋ ਸੌ ਵੀਹ।
ਦੋ ਸੌ ਵੀਹ ਬੋਲੀਆਂ। ਕਿਉਂ? ਮਤਲਬ ਅੱਡੋ ਅੱਡੀ ਉਹ ਹੁੰਦੇ ਆ ਹਨਾ ਖਿੱਤੇ, ਉਸ ਹਿਸਾਬ ਨਾਲ ਬੋਲੀਆਂ ਹੁੰਦੀਆਂ ਅਤੇ ਉਹ ਖਤਮ ਹੋ ਗਈਆਂ। ਅਸੀਂ ਪੰਜਾਬੀ ਨੂੰ ਖਤਮ ਕਰਨ ਦੇ ਉਹਦੇ 'ਚ ਜਾਈ ਜਾਂਦੇ ਹਾਂ। ਉਹ ਕਹਿੰਦੇ ਆ ਵੀ ਪੰਜਾਬੀ 'ਚ ਵਧੀਆ ਸਿੱਖ ਸਕਦੇ ਹੋ, ਪਰ ਸਾਡੇ ਲੋਕ ਕਹਿੰਦੇ ਵੀ ਨਹੀਂ, ਅਸੀਂ ਤਾਂ ਸਿੱਖਣਾ ਹੀ ਅੰਗਰੇਜ਼ੀ 'ਚ।
ਹੂੰ
ਕੋਈ ਵੀ ਚੀਜ਼ ਆ, ਉਹਦਾ ਲੱਥਾ ਹੋ ਸਕਦਾ, ਜੇ ਕਿਸੇ ਅੰਗਰੇਜ਼ ਨੇ ਲਿਖਤੀ ਤਾਂ ਉਹਦਾ ਲੱਥਾ ਹੋ ਸਕਦਾ, ਪਰ ਸਾਡੀਆਂ ਵੀ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੂੰ ਉਹ ਲੱਥਾ ਕਰਕੇ ਆਪਦੇ ਅੰਗਰੇਜ਼ੀ 'ਚ ਪੜ੍ਹਦੇ, ਪਰ ਸਾਡੇ ਲੋਕਾਂ ਨੂੰ ਗੱਲ ਸਮਝ ਨਹੀਂ ਆ ਰਹੀ।
ਮੈਂ ਨਾ ਇੱਕ ਉਹ ਦੇਖ ਰਿਹਾ ਤਾ ਵੀਡੀਓ, ਉਹਦੇ ਮੈਂ ਲੱਖਾ ਉੱਥੇ ਗਿਆ ਤਾ ਨਾ ਕਰਨਾਟਕ ਨੂੰ, ਤਾਮਿਲਨਾਡੂ ਕਿ ਨਹੀਂ, ਇੱਥੇ ਫਿਰ ਮੁੜਿਆ।
ਹੂੰ ਹੂੰ
ਉਹ ਕੋਈ ਬੰਦਾ ਉੱਥੇ ਫਿਰਦਾ ਤਾ, ਉਹ ਕਰਨਾਟਕ ਮੈਂ ਰਹਿ ਕੇ ਆਇਆ।
ਹੂੰ ਹੂੰ
ਉਹਨੇ ਉਹ ਬੁਲਾਇਆ, ਉਹ ਕਹਿੰਦਾ ਤੂੰ ਦੱਸ ਵੀ ਕਰਨਾਟਕ ਦਾ ਆਪਣਾ ਮਸਲਾ।
ਹੂੰ ਹੂੰ
ਕਹਿੰਦਾ ਜੀ ਮੈਂ ਕਰਨਾਟਕ 'ਚ ਕੰਮ ਕਰਦਾ ਰਿਹਾ, ਕਈ ਸਾਲ ਕੰਮ ਕੀਤਾ ਉਹਨੇ। ਅਤੇ ਉਹ ਕਹਿੰਦਾ ਵੀ ਉੱਥੇ ਮਸਲਾ ਇਹ ਤਾਂ ਜੇ ਮੈਂ ਹਿੰਦੀ ਬੋਲਣੀ ਜਾਂ ਅੰਗਰੇਜ਼ੀ ਬੋਲਣੀ, ਉਹ ਕਹਿੰਦਾ ਤੂੰ ਕੰਨੜ ਕਿਉਂ ਨਹੀਂ ਬੋਲਦਾ?
ਹੂੰ
ਕਹਿੰਦਾ ਮੈਨੂੰ ਝੂਠ ਬੋਲਣਾ ਪੈਂਦਾ ਤਾ ਵੀ ਦੋ ਮਹੀਨੇ ਹੋਏ ਆ ਇਹਨੂੰ।
ਹੂੰ ਬਿਲਕੁਲ।
ਕਹਿੰਦਾ ਸਾਡੇ ਇਲਾਕੇ 'ਚ ਆਇਆ ਅਤੇ ਸਾਡੀ ਬੋਲੀ ਬੋਲ। ਅਤੇ ਇਸ ਤੋਂ ਵੀ ਅੱਗੇ ਚੰਗਿਆੜਾ ਸੁਣ, ਸਾਡੇ ਬੰਦੇ ਉਰੇ ਕੋਈ ਪ੍ਰਵਾਸੀ ਆ ਜੇ, ਭਈਆ ਕੁਛ ਕਹਿ ਲੈ, ਉਹ ਆ ਜੇ, ਹੈ ਨੀ, ਹਿੰਦੀ।
ਹੂੰ ਹੂੰ
ਗੁਲਾਮੀ ਦਿਮਾਗ 'ਚ ਬੜੀ ਵੇ ਯਾਰ, ਸਰਕਾਰਾਂ ਦਾ ਬਾਅਦ 'ਚ ਆਉਂਦੀਆਂ।
ਨਹੀਂ, ਸਰਕਾਰ ਲਾਗੂ ਕਰੇ ਜਾਂ ਕੀ ਕਰੇ, ਉਹ ਜਿਹੜੀ ਗੱਲ ਮਨਜੀਤ ਕਹਿ ਰਿਹਾ ਤੂੰ।
ਨਹੀਂ, ਮੈਂ ਇੱਕ ਮਿੰਟ ਪੂਰੀ ਕਰਾਂ।
ਹਾਂ ਹਾਂ
ਅਤੇ ਆਪਣੇ ਬੰਦਿਆਂ ਨੇ ਨਾ ਨੈੱਟ 'ਤੇ ਵੀ ਦੇਖਿਆ ਜਾ ਸਕਦਾ, ਅਕਾਲ ਫਾਰਮ ਖੋਲ੍ਹਿਆ ਵਾ ਤਾਮਿਲਨਾਡੂ 'ਚ। ਉਹ ਇੱਥੇ ਸੰਗਰੂਰ ਦੇ ਨੇੜੇ ਪਿੰਡ ਦੇ ਬੰਦੇ ਆ।
ਠੀਕ ਹੈ।
ਉਹ ਆਪਣੇ ਮੇਰਾ ਖਿਆਲ ਆ ਸਕੂਲ ਸਕਾਲ ਗਏ ਨਹੀਂ ਬੁੱਚੜਖਾਨੇ 'ਚ ਬਹੁਤੇ ਕਿਸੇ 'ਚ, ਇਸ ਕਰਕੇ ਬਚੇ ਵੇ ਆ।
ਹੂੰ ਹੂੰ
ਅਤੇ ਕਮਾਲਾਂ ਦਾ ਕਮਾਲ ਇਹ ਹੈ ਵੀ ਉਹਨਾਂ ਨੇ ਉੱਥੇ ਖੇਤੀ ਕਰ ਰਹੇ ਆ। ਉਹ ਉੱਥੇ ਪਹਿਲਾਂ ਤਾਮਿਲਨਾਡੂ ਵਾਲੇ ਛੱਡ ਕੇ ਭੱਜ ਗਏ ਸੀ, ਬੰਜਰ ਸੀ ਜ਼ਮੀਨ, ਪਾਣੀ ਨਹੀਂ ਸੀ, ਖੂਹ ਖਾ ਸੁੱਕ ਗਏ ਸੀ। ਉਹਨਾਂ ਨੇ ਬਾਗ ਲਾ ਤੇ ਪੰਜਾਹ ਕਿੱਲੇ, ਪਤਾ ਨਹੀਂ ਕਿੰਨੀ ਜ਼ਮੀਨ ਹੈ।
ਹੂੰ ਹੂੰ
ਅਕਾਲ ਫਾਰਮ ਕੋਈ ਵੀਡੀਓ ਦੇਖ ਲਓ ਉਹਨਾਂ ਦੀ।
ਹੂੰ
ਅਤੇ ਉੱਥੇ ਉਹ ਆਪਣੇ ਨੌਕਰ ਆ ਜਿਹੜੇ ਤਾਮਿਲ ਹੈ, ਉਹਨਾਂ ਨੂੰ ਉੱਥੇ ਖੇਤੀ ਕਰਾਉਣੀ ਪੈ ਰਹੀ ਹੈ ਤਾਮਿਲ ਬੋਲ ਕੇ,
ਹੂੰ ਹੂੰ
ਹਿੰਦੀ ਅੰਗਰੇਜ਼ੀ ਨਹੀਂ, ਤਾਮਿਲ। ਉਹ ਨੌਕਰ ਦੀ ਬੋਲੀ ਬੋਲ ਰਹੇ ਹੈ ਉੱਥੇ, ਉਹ ਨੌਕਰ ਦੀ ਬੋਲੀ ਬੋਲ ਰਹੇ ਹੈ।
ਹੂੰ ਹੂੰ
ਅਤੇ
ਇੱਧਰ ਅਸੀਂ ਮਾਲਕ ਜਿਹੜੇ ਆ ਉਹ ਉੱਧਰ ਉਲਟ ਹੋਏ ਬੈਠੇ।
ਨਾ ਉਹ ਮਤਲਬ ਕਿ ਜਿਹੜਾ ਹੈਗਾ ਉਲਟਾ ਕੰਮ, ਇੱਥੇ ਜਿਹੜੇ ਮਾਲਕ ਹੈ ਉਹ ਜਿਹੜਾ ਬਾਹਰ ਦਾ ਨੌਕਰ ਹੈ ਉਹਦੀ ਬੋਲੀ ਬੋਲ ਰਹੇ ਹੈ, ਉਹ ਉਹਦੇ ਦੇਸ਼ 'ਚ ਜਾ ਕੇ ਨੌਕਰ ਰੱਖਿਆ ਉਹਦੀ ਬੋਲੀ ਬੋਲ ਰਹੇ।
ਹੂੰ
ਮਤਲਬ ਕਿ ਚਾਹੇ ਨੌਕਰ ਹੋਵੇ ਚਾਹੇ ਮਾਲਕ ਹੋਵੇ, ਕਹਿੰਦਾ ਸਾਡੀ ਬੋਲੀ ਬੋਲ।
ਹੂੰ
ਪਰ ਸਾਡੇ ਲੋਕ ਯਾਰ ਦਿਮਾਗੀ ਤੌਰ 'ਤੇ ਨਾ ਇਹ ਬਿਮਾਰ ਹੈ।
ਹੂੰ ਬਿਲਕੁਲ।
ਔਰ ਮੈਂ ਦੇਖਿਆ ਵੀ ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ ਨਾ, ਉਹ ਅੰਗਰੇਜ਼ੀ ਬੋਲਦਾ, ਅੰਗਰੇਜ਼ੀ ਦੇ ਸ਼ਬਦ ਵਰਤੇਗਾ, ਸਾਰਾ ਦਿਨ ਇਹੀ ਕੰਮ ਚੱਲਦਾ।
ਹੂੰ
ਅਤੇ ਹੁਣ ਤਾਂ ਇਹ ਹਾਲਾਤ ਯਾਰ ਇਹੋ ਜਿਹੇ ਹੈ ਨਾ, ਮੈਨੂੰ ਕਦੇ ਕਦੇ ਲੱਗਦਾ ਵੀ ਇੱਕ ਨਾ ਉਹ ਸਟੈਂਡਰਡ ਫੋਰ ਯੂਨੀਵਰਸਿਟੀ ਜੋ ਮਰਜ਼ੀ ਕਹੀ ਜਾਵੇ, ਸਾਡੇ ਲੋਕ ਨਹੀਂ। ਪਿੰਡਾਂ 'ਚ ਯਾਰ ਬੀਬੀਆਂ ਜਨਾਨੀਆਂ, ਮੈਂ ਦੇਖਿਆ ਉਹ ਬੀਬੀ ਗੁਰਮੀਤ ਕੌਰ ਨੇ ਲਿਖਿਆ ਵੀ ਜਿਹੜੇ ਆਪਣੇ ਬੀਬੀਆਂ ਪੰਜਾਬ ਦੇ ਵਿੱਚ, ਪਰਲੇ ਪੰਜਾਬ 'ਚ ਹਿੰਦੀ ਅਤੇ ਉਰਦੂ ਆਪਣੇ ਨਿਆਣਿਆਂ ਨੂੰ ਪੜ੍ਹਾ ਰਹੀਆਂ, ਬੁਲਾ ਰਹੀਆਂ, ਇੱਧਰ ਹਿੰਦੀ ਅਤੇ ਅੰਗਰੇਜ਼ੀ ਦੇ ਸ਼ਬਦ ਘੜ ਘੜ ਕੇ ਉਹਨਾਂ ਦੇ ਮੂੰਹ 'ਚ ਪਾ ਰਹੇ।
ਬਿਲਕੁਲ।
ਉਹ ਇੱਥੇ ਦੇਖੋ ਮੋਹਾਲੀ 'ਚ ਯਾਰ, ਸਾਡੇ ਲਈ ਹੈ ਨਹੀਂ, ਪੰਜਾਬੀ ਸਾਰਿਆਂ ਦੀ ਬੋਲੀ ਹੈ, ਪਰ ਕਹਿੰਦੇ ਵੀ ਪੰਜਾਬੀ ਸਾਡੇ ਲਈ ਗੁਰੂ ਦੀ ਬੋਲੀ ਵੀ ਹੈ, ਸਾਡੀ ਮਾਂ ਬੋਲੀ ਤਾਂ ਹੈ, ਉਸ ਤੋਂ ਵੀ ਵੱਡੀ ਗੱਲ ਗੁਰੂ ਦੀ ਬੋਲੀ ਹੈ।
ਹੂੰ ਬਿਲਕੁਲ। ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਸਾਨੂੰ ਦਿੱਤਾ, ਇਹ ਤਾਂ Gurmukhi ਬਿਨਾਂ ਪੜ੍ਹਿਆ ਨਹੀਂ ਜਾ ਸਕਦਾ, Gurmukhi ਨਹੀਂ ਆਉਂਦੀ ਤਾਂ ਖਤਮ ਹੈ।
ਹੂੰ ਬਿਲਕੁਲ।
ਅਤੇ ਜਿਹੜਾ ਸਕੂਲ ਕਹਿੰਦਾ ਮੈਂ Gurmukhi ਪ ਆਪਣਾ ਪੰਜਾਬੀ ਬੋਲਣ ਨਹੀਂ ਦੇਵਾਂਗਾ, ਉਹਦੇ ਮੂਹਰੇ ਸਾਡੇ ਬੰਦੇ ਘੀਸੀਆਂ ਕਰਦੇ, ਨੱਕ ਨਾਲ ਲਕੀਰਾਂ ਕੱਢਦੇ ਆ।
ਹੂੰ ਮਨਜੀਤ, ਅਸਲ ਦੇ ਵਿੱਚ ਪਤਾ ਹੀ ਨਹੀਂ ਉਹਨਾਂ ਨੂੰ।
ਨਹੀਂ ਪਤਾ ਨਹੀਂ, ਉਹ ਪਤਾ ਕਿਆ ਬਣਾ ਲਿਆ
ਬਹੁਤ ਸਾਰਿਆਂ ਨੂੰ ਤਾਂ ਮੰਨ ਲਓ ਪਤਾ ਹੋਣਾ ਚਾਹੀਦਾ ਵੀ ਹਾਂ ਪਤਾ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਗਰਕ ਰਹੇ ਹਾਂ। ਉਹ ਇਹ ਵੀ ਦੇਖ, ਬਹੁ ਬਹੁਤੇ ਜਾਣ ਬੁੱਝ ਕੇ ਗਰਕ ਰਹੇ, ਬਹੁਤਿਆਂ ਨੂੰ ਪਤਾ ਹੀ ਨਹੀਂ।
ਉਹ ਪਹਿਲਾਂ ਹੁੰਦਾ ਸੀ ਯਾਰ। ਹੁਣ ਮੈਂ ਅੰਗਰੇਜ਼ੀ 'ਚ ਬਥੇਰੀ ਬਕਵਾਸ ਮਾਰਦਾ ਰਿਹਾ, ਲਿਖਦਾ ਵੀ ਹਾਂ, ਜਦੋਂ ਕੋਈ ਬੰਦਾ ਆ ਜਾਂਦਾ ਮੇਰੇ ਕੋਲ ਗੋਰੇ ਗਾਰੇ ਕੌ ਸਰਫਿੰਗ ਤੋਂ, ਅਤੇ ਮੈਂ ਰੱਥਾ ਵੀ ਕਰਦਾ ਰਿਹਾ ਖਬਰਾਂ ਦਾ, ਅੰਗਰੇਜ਼ੀ ਦੀਆਂ ਅਖਬਾਰ 'ਚ ਕੰਮ ਕਰਿਆ। ਮੈਂ ਪੰਜਾਬੀ 'ਚ ਪੜ੍ਹਿਆ
ਹੂੰ
ਸਾਰਾ, ਮੈਨੂੰ ਪੰਜਾਬੀ ਵੀ ਆਉਂਦੀ, ਅੰਗਰੇਜ਼ੀ ਵੀ ਆਉਂਦੀ ਹੈ।
ਬਿਲਕੁਲ। ਹੂੰ
ਅਤੇ ਅਸਲ 'ਚ ਨਾ ਯਾਰ ਆਹ ਚੀਜ਼ ਤਾਂ ਇੰਨੀ ਹੋ ਗਈ ਵੀ ਇਹ ਹੁਣ ਤਾਂ ਸਾਡੇ ਦਿਮਾਗ 'ਚ ਵੜ ਚੁੱਕਿਆ ਸਾਰਾ ਕੁਛ ਗੁਲਾਮ।
ਮਨਜੀਤ, ਹੁਣ ਵਿਗਿਆਨ ਹੈ, ਬਹੁਤ ਸਾਰੇ ਜਿਹੜੇ ਜਵਾਕ ਹੈ ਹਨਾ, ਵਿਗਿਆਨ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੂੰ ਔਖਾ ਸਮਝਦੇ ਆ ਵੀ ਅਸੀਂ ਯਾਰ ਇਹਨੂੰ ਕਿਵੇਂ ਸਮਝਾਂਗੇ, ਇਹ ਤਾਂ ਬਹੁਤ ਔਖੀ ਚੀਜ਼ ਹੈ। ਉਹ ਅਸਲ 'ਚ ਵਿਗਿਆਨ ਨਹੀਂ ਔਖਾ, ਉਹ ਬੋਲੀ ਔਖੀ ਹੈ। ਜੇ ਉਹ ਹੁਣ ਪੰਜਾਬੀ 'ਚ ਕਿਸੇ ਨੂੰ ਸਮਝਾ ਦਈਏ ਆਪਾਂ ਸਿੱਧੀ ਵੀ ਆਹ ਕਰਕੇ ਐਂ ਗੱਲ ਆ, ਪਹਿਲਾਂ ਵੀ ਤਾਂ ਲੋਕ ਆਪਣੇ ਉਹ ਕਰਦੇ ਸੀ ਵੀ ਸਿੱਧੀ ਆਹ ਗੱਲ ਆ, ਇੱਦਾਂ ਆਏ ਆ ਤੇ ਆਹ ਚੀਜ਼ ਹੁੰਦੀ ਆ, ਸਮਝ ਆ ਜਾਣੀ।
ਯਾਰ ਜਿਨ੍ਹਾਂ ਨੇ ਨਾ ਰਾਜ ਕਰਨਾ, ਕਹਿੰਦੇ ਰਾਜ ਕਰਨ ਵਾਲਾ ਉਹਨਾਂ ਦੀ ਬੋਲੀ 'ਚ ਰਾਜ ਹੋਏਗਾ।
ਬਿਲਕੁਲ।
ਅਫਗਾਨਾਂ ਨੇ ਦੇਖ, ਉਹ ਇੱਕ ਬੰਦਾ ਬਹੁਤ ਵੱਡਾ ਵਿਦਵਾਨ ਹੈ, ਕਹਿੰਦਾ ਵੀ ਅੰਗਰੇਜ਼ੀ ਆਉਣੀ ਚਾਹੀਦੀ ਹੈ, ਇੱਕ ਤਕਨੀਕ ਆਉਣੀ ਚਾਹੀਦੀ ਹੈ, ਇੱਕ ਬੰਦੇ ਦੀ ਡਾਲਰ ਬੈਂਕ ਨਾਲ ਉਹਦਾ ਹਿਸਾਬ ਕਿਤਾਬ ਹੋਵੇ,
ਹੂੰ ਹੂੰ
ਅਤੇ ਉਹ ਬੰਦਾ ਕਾਮਯਾਬ ਜ਼ਿੰਦਗੀ 'ਚ ਅੱਜ ਦੇ ਸਮੇਂ। ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ, ਕਹਿੰਦਾ ਉਹ ਤਾਂ ਕੋਈ ਹੈ ਹੀ ਨਹੀਂ, ਵੀ ਉਹਦੇ ਕੁਛ ਨਹੀਂ।
ਅੱਛਾ। ਹੂੰ
ਅਫਗਾਨਿਸਤਾਨ 'ਚ ਅੰਗਰੇਜ਼ੀ ਕਿਹਦੇ ਕੋਲ? ਅਮਰੀਕਾ ਕੋਲ ਸਭ ਤੋਂ ਵੱਧ, ਇੰਗਲੈਂਡ ਮੂਲ ਜਿਹੜੇ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਬਸਤੀਆਂ, ਇਹ ਨਾਟੋ ਦੇ ਮੁਲਕ ਹੈ। ਇਹ ਸਾਰੇ ਅਫਗਾਨਾਂ ਦੇ ਖਿਲਾਫ ਲੜੇ।
ਹੂੰ
ਜਿਹੜੇ ਅਫਗਾਨ ਹੈ ਉਹਨਾਂ ਦਾ ਅੰਗਰੇਜ਼ੀ ਵੱਲ ਕਦੇ ਮੂੰਹ ਛੱਡ ਚਿੱਤੜ ਵੀ ਨਹੀਂ ਕਰੇ।
ਹੂੰ
ਕਟਾਪਾ ਕਰਿਆ ਕਿਹਨਾਂ ਦਾ? ਪਹਿਲਾਂ ਰੂਸ ਕੁੱਟਿਆ ਉਹਨਾਂ ਨੇ।
ਹੂੰ
ਉੱਥੇ ਉਹ ਅਮਰੀਕਾ ਗਿਆ ਬਾਈ ਟੁਰਨਾ ਆਪਣਾ ਯਾਰ, ਉਹ ਕਹਿੰਦਾ ਇੱਥੇ ਕੋਈ ਪੁੱਛਦਾ ਹੀ ਨਹੀਂ, ਕਹਿੰਦਾ ਅੰਗਰੇਜ਼ੀ ਨਾਲ, ਕਹਿੰਦਾ ਕੁੱਤੇ ਵੀ ਨਹੀਂ ਪੁੱਛਦੇ।
ਹੂੰ
ਕਹਿੰਦਾ ਇਹਨਾਂ ਦਾ ਰਾਜ ਹੈ ਇਹ, ਜਾਂ ਫਾਰਸੀ ਹੈ ਜਾਂ ਇਹਨਾਂ ਦੀ ਮਤਲਬ ਕਿ ਦਰੀ ਬੋਲੀ ਹੈ ਇੱਕ, ਜਾਂ ਪਸ਼ਤੋ ਹੈ।
ਹੂੰ
ਕਹਿੰਦਾ ਅੰਗਰੇਜ਼ੀ ਲਿਖੋ ਪੜ੍ਹੋ, ਕਹਿੰਦਾ ਕਦੇ ਕੀ ਹੈ। ਇਰਾਨ 'ਚ ਗਿਆ ਉਹ, ਇਰਾਨ ਵਾਲੇ ਅਮਰੀਕਾ ਦੀ ਨਾਸਾਂ 'ਚ ਧੂੰਆਂ ਕਢਾਈ ਬੈਠੇ ਹੈ।
ਹੂੰ ਹੂੰ
ਇਰਾਨ ਅੰਗਰੇਜ਼ੀ ਦਾ ਨਿਸ਼ਾਨ ਬਿਠਾਈ ਬੈਠਿਆ। ਉਹ ਕਹਿੰਦਾ ਅਸੀਂ ਆ ਕਿਸੇ ਕਿਸੇ ਨੂੰ ਦਿਖਾ ਦਿੰਦੇ ਹਾਂ, ਕਹਿੰਦਾ ਉਹ ਲੱਥਾ ਵੀ ਮੈਂ ਨੈੱਟ ਦੇਖੀ ਗੂਗਲ 'ਤੇ, ਉਹ ਫਿਰ ਉਹਦੀ ਬੋਲੀ ਉਹਨੂੰ ਦੱਸ ਦਿੰਦਾ ਫਾਰਸੀ, ਸਾਨੂੰ ਕਹਿੰਦਾ ਪੰਜਾਬੀ ਇੱਦਾਂ।
ਹੂੰ
ਕਹਿੰਦਾ ਕੋਈ ਨਹੀਂ ਪੁੱਛਦਾ ਅੰਗਰੇਜ਼ੀ ਨੂੰ।
ਅਸੀਂ ਪੁੱਠੇ ਚੱਲਦੇ ਹਾਂ, ਅਸੀਂ ਬਾਈ ਆਪ ਗਰਕ ਹੋਣ ਵਾਸਤੇ ਪੈਸੇ ਦਿੰਦੇ ਨਾਲ।
ਮੈਂ ਇੱਥੇ ਕਈਆਂ ਨੂੰ ਕਿਹਾ ਜਦੋਂ ਗੁਰਦਾਸ ਮਾਨ ਗਦਾਰ ਵਾਲਾ ਮਸਲਾ ਚੱਲਿਆ punjab 'ਚ, ਵੀ ਤੁਹਾਡਾ ਨਿਆਣਾ ਕਿੱਥੇ ਪੜ੍ਹਦਾ ਜਿੱਥੇ ਅੰਗਰੇਜ਼ੀ ਪੜ੍ਹਾਉਂਦੇ ਪੜ੍ਹਾਉਂਦੇ ਆ ਅਤੇ ਹਿੰਦੀ 'ਚ ਬੋਲਦੇ ਆ ਉਹ।
ਹੂੰ
ਮੈਂ ਕਿਹਾ ਬੋਲ ਕੇ ਦਿਖਾ ਉੱਥੇ, ਉੱਥੇ ਨਾਸਾਂ ਰਗੜ ਰਿਹਾ, ਗੁਰਦਾਸ ਮਾਨ ਗਦਾਰ ਹੈ।
ਹੂੰ
ਫਿਰ ਤਾਂ ਜਿਨ੍ਹਾਂ ਦੇ ਨਿਆਣੇ ਪੜ੍ਹਦੇ ਆ ਉਹ ਕੌਣ ਹੈ ਯਾਰ?
ਹੂੰ ਸਾਰੇ ਗਦਾਰ ਹੈ।
ਉਹ ਗਦਾਰਾਂ ਦੇ ਮਾਂ ਪਿਓ ਹੋਏ ਉਹ ਤਾਂ, ਕਿਉਂਕਿ ਜਿੰਨਿਆਂ ਨੇ ਗੁਰਦਾਸ ਮਾਨ ਦੇ ਖਿਲਾਫ ਮੁਹਿੰਮ ਚਲਾਈ ਉਹਨਾਂ ਸਭ ਦੇ ਨਿਆਣੇ ਬਲੈਤੀ ਬੁੱਚੜਖਾਨਿਆਂ 'ਚ ਹੈ, ਕਿਸੇ ਦਾ ਵੀ ਨਹੀਂ ਹੈਗਾ ਦੂਏ 'ਚ।
ਹੂੰ ਹੂੰ ਬਿਲਕੁਲ।
ਗੁਰਦਾਸ ਮਾਨ ਫਸ ਗਿਆ ਜਾਂ ਉਹਦਾ ਵੈਸੇ ਕੋਈ ਮਾਨ ਹੋਵੇ ਯਾਰ, ਉਹ ਦੁੱਧ ਧੋਤਾ ਕੋਈ ਨਹੀਂ, ਆਪਾਂ ਨੂੰ ਗੁਰਦਾਸ ਮਾਨ ਨਾਲ ਵੀ ਕੋਈ ਮੁੱਦਾ ਨਹੀਂ।
ਹੂੰ
ਕੋਈ ਵੀ ਜਿਹਨੇ ਗਾਉਣ ਗੂਣ ਵਾਲੇ ਨੇ ਕਿਸੇ ਦੇ ਪੱਲੇ ਕੁਛ ਹੈ ਹੀ ਨਹੀਂ, ਕੋਈ ਵਿਰਲਾ ਹੀ ਹੈ। ਮੈਂ ਤਾਂ ਕਹਿੰਦਾ ਗੁਰਦਾਸ ਮਾਨ ਜੋ ਕਹਿ ਰਿਹਾ ਆਪਾਂ ਉਹਦੇ ਨਾਲ ਸਹਿਮਤ ਨਹੀਂ ਹਿੰਦੀ ਵਾਲੇ, ਪਰ ਇਹ ਜਿਹੜੇ ਉਹਦਾ ਵਿਰੋਧ ਕਰਦੇ ਇਹਨਾਂ ਦੇ ਪੱਲੇ ਕੱਖ ਨਹੀਂ, ਇਹ ਤਾਂ ਆਪ ਗੁਹਾਰੇ 'ਚੋਂ ਕੱਢੀਆਂ ਪਾਥੀਆਂ।
ਹੂੰ ਹੂੰ ਹੁਣ ਤੂੰ ਵੇਖੀ ਸਾਰਿਆਂ ਦੇ ਝੋਲੇ ਚੱਕੇ ਹੁੰਦੇ ਅੰਗਰੇਜ਼ੀ ਸਿੱਖਣ ਲਈ ਲਾਈਨਾਂ ਲੱਗੀਆਂ, ਦੇਖ ਲੈ ਉਹਨਾਂ ਦੇ ਮੁਲਕ ਜਾਣ ਵਾਸਤੇ।
ਅਸੀਂ ਖੜੇ ਖਲੋਤੇ ਕੰਬ ਗਏ ਬਸ ਪਰਛਾਵੇਂ ਬਦਲੇ। ਸੋ ਅਸਲ 'ਚ ਨਾ ਯਾਰ ਉਹ ਮੈਂ ਇੱਕ ਅੰਗਰੇਜ਼ੀ ਕਿਤਾਬ ਲਿਖੀ ਹੈ, ਉਹਨਾਂ ਨੇ ਆਸਟ੍ਰੇਲੀਆ 'ਚ ਗਏ ਜਦੋਂ ਸਿੱਖ, ਉਹਨਾਂ ਬਾਰੇ ਇੱਕ ਕਿਤਾਬ ਛਪੀ ਹੈ ਅਤੇ ਉਹ ਕਿਤਾਬ ਮੇਰੀ ਗੋਰਿਆਂ ਨੇ ਲਿਖੀ। ਸਿੱਖਾਂ 'ਚ ਗੁਲਾਮੀ ਕਿੰਨੀ ਬੜੀ ਹੋਈ ਹੈ ਨਾ, ਅਸੀਂ ਕਹੀ ਜਾਂਦੇ ਹਾਂ ਬਾਗੀ ਫਲਾਣਾ ਢਮਕਾਣਾ ਹੈ ਨੀ, ਅਸੀਂ ਬਾਬਾ ਹਰੀ ਸਿੰਘ ਨਲੂਏ ਦੇ ਵਾਰਸ ਲਿਖੀ ਜਾਂਦੇ ਫੇਸਬੁੱਕ 'ਤੇ, ਬਾਬਾ ਬੰਦਾ ਸਿੰਘ ਦੇ ਵਾਰਸ। ਮੈਂ ਆਪਣੇ ਘਰ ਦੇ ਬਾਹਰ ਦਾ ਨਾਮ ਬਾਬੇ ਦੀ ਬੋਲੀ 'ਚ ਲਿਖ ਲਿਆ।
ਹੂੰ
ਉਹ ਗੁਰੂਆਂ ਦੀ ਬੋਲੀ, ਗੁਰੂ ਦੀ ਬੋਲੀ ਨੂੰ ਛੱਡ ਕੇ ਉਹਨੂੰ ਪਰਾਂ ਕੱਢ ਕੇ ਉਹਦੇ ਮੂਹਰੇ ਐਡਾ ਬੜਾ ਫੱਟਾ ਲਾਈ ਬੈਠਾ ਤੂੰ। ਇੱਕ ਦਿਨ ਮੈਂ ਚਲਿਆ ਗਿਆ, ਇੱਕ ਕੰਪਨੀ ਖੋਲ੍ਹੀ ਵੀ ਹੈ ਪਟਿਆਲੇ, ਲਾਲ ਟੇਪ, ਰੈੱਡ ਟੇਪ, ਲਾਲ ਟੇਪ ਕੱਪੜੇ ਯਾਦ ਰਾ ਮੇਰੇ ਲਾਇਆ ਵਾ, ਮੇਰੇ ਨਾਲ ਦੋ ਤਿੰਨ ਹੋਰ ਤੇ ਲੰਗਾੜੇ, ਉਹ ਇਹੋ ਜਿਹੇ ਕੱਪੜੇ ਪਾਉਂਦੇ ਤੇ ਜਿਹੜੇ ਲਾਲ ਟੇਪ ਵਾਲੇ।
ਅੱਛਾ। ਹੂੰ
ਉਹ ਕਹਿੰਦੇ ਉਹਦੇ ਬਿਨਾਂ ਸਾਨੂੰ ਸ਼ਾਂਤੀ ਨਹੀਂ ਆਉਂਦੀ। ਉੱਥੇ ਚਲੇ ਗਏ, ਲਾਲ ਟੇਪ, ਗਾਣੇ ਅੰਗਰੇਜ਼ੀ ਲਾਏ ਵੇ ਵੱਜ ਰਹੇ, ਅਤੇ ਉਹ ਮੈਂ ਸਰਦਾਰ ਬੰਦੇ ਬੈਠੇ ਜਿਹੜੇ ਪੱਗਾਂ ਬੰਨੀ ਬੈਠੇ ਆ ਨਾ ਬਾਈ, ਇਹ ਤਾਂ ਕਹਿੰਦੇ ਅਸੀਂ ਜੜ੍ਹਾਂ ਕਰੇਲਾਂਗੇ, ਗੁਰੂ ਦੀ ਬੋਲੀ ਹੋਵੇ ਕਿਸੇ ਦੀ ਬੋਲੀ ਅਸੀਂ ਨਹੀਂ ਛੱਡਣੀ ਕੋਈ। ਇਹ ਤਾਂ ਸਭ ਤੋਂ ਵੱਡੇ ਬੈਰੀ ਉਹ ਕਹੀ ਜਾਂਦੇ ਕਿ ਜੇ ਹਿੰਦੂਆਂ ਨੇ ਉਹ ਹਿੰਦੀ ਲਗਾ ਲਿਖਾਈ ਸੀ ਬਈ ਕੋਈ ਚੱਕ ਨਹੀਂ, ਹੁਣ ਤਾਂ ਸਿੱਖਾਂ ਦਾ ਜ਼ੋਰ ਲਗਾਇਆ ਵਾ ਪੂਰਾ ਵੀ ਅਸੀਂ ਅੰਗਰੇਜ਼ੀ ਦੇ ਸਭ ਤੋਂ ਬੜੇ ਜੇਠੇ ਪੁੱਤ।
ਹੂੰ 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 ਬਿਲਕੁਲ। ਹੂੰ
ਲਓ ਜੀ, ਮੈਂ ਕਿਹਾ ਵੀ ਯਾਰ ਆਹ ਕਿਆ ਚਲਾਈ ਜਾਂਦੇ ਤੁਸੀਂ, ਅੰਗਰੇਜ਼ੀ ਗਾਣੇ ਕਿਉਂ ਚਲਾ ਰਹੇ ਉਰੇ?
ਹੂੰ
ਕਹਿੰਦਾ ਜੀ ਮਤਲਬ ਕਿ ਕੰਪਨੀ ਕਹਿੰਦੀ ਹੈ।
ਅੱਛਾ।
ਮੈਂ ਕੰਪਨੀ ਕਿੱਥੇ ਹੈ? ਕੰਪਨੀ ਮੈਨੂੰ ਕੈਨੇਡਾ ਅਮਰੀਕਾ ਪਤਾ ਨਹੀਂ ਕਿੱਥੇ ਹੈ।
ਹੂੰ ਹੂੰ
ਮੈਂ ਕਿਹਾ ਤਾਮਿਲਨਾਡੂ ਚਲਾ ਕੇ ਦਿਖਾਵੇ, ਕੇਰਲਾ ਚਲਾ ਕੇ ਦਿਖਾਵੇ, ਉਰੇ ਚਲਾ ਰਹੇ।
ਹੂੰ
ਮੈਂ ਕਿਹਾ ਗੰਦ ਪਾ ਰੱਖਿਆ। ਉਹ ਤੋਂ ਬਾਅਦ ਮੈਂ ਉੱਥੇ ਕ ਪਈ ਜੀ ਕੇ ਖਾਤਾ ਜਿਹਾ ਪਿਆ ਤਾਂ ਕ- ਕਾਪੀ ਜੀ, ਮੈਂ ਕਿਹਾ ਇਹ ਕਿਆ ਚੀਜ਼ ਹੈ? ਕਹਿੰਦਾ ਇੱਥੇ ਨਾ ਕੁਛ ਵੀ ਤੁਸੀਂ ਕੰਪਨੀ ਨੂੰ ਕੋਈ ਸੁਨੇਹਾ ਦੇਣਾ। ਮੈਂ ਕਿਹਾ ਉਰੇ ਲਿਆ।
ਹੂੰ
ਮੈਂ ਲਿਖਿਆ ਵੀ ਇਹ ਕੰਪਨੀ ਪੰਜਾਬੀਆਂ ਦੇ ਸਿਰ 'ਤੇ ਰੋਟੀ ਖਾਂਦੀ ਹੈ, ਪੰਜਾਬੀਆਂ ਦੇ ਸਿਰ 'ਤੇ ਕਰੋੜਾਂ ਰੁਪਏ ਕਮਾ ਰਹੀ ਹੈ ਨਾ ਯਾਰ, ਉਹਨਾਂ ਦੀ ਬੋਲੀ ਦੀ ਮਿੱਟੀ ਪਲੀਤ ਕਰ ਰਹੀ ਹੈ। ਮੈਂ ਕਿਹਾ ਲੱਖ ਲਾਹਨਤ ਇਸ ਕੰਪਨੀ 'ਤੇ, ਜਿਹੜੇ ਬੰਦੇ ਸਾਡੀ ਧਰਤੀ 'ਤੇ ਆ ਕੇ ਧੰਦਾ ਕਰ ਰਹੇ ਹੈ ਅਤੇ ਉਹ ਪੰਜਾਬੀ 'ਚ ਨਹੀਂ ਕਾ ਬੋਲਦੇ, ਪੰਜਾਬੀ 'ਚ ਗਾਣੇ ਜਾਂਦੇ ਉਹਨਾਂ ਦੇ।
ਹੂੰ
ਮੈਂ ਕਿਹਾ ਉਹਦਾ ਮਤਲਬ ਕਿਆ punjab 'ਚ ਯਾਰ? ਅਤੇ ਸਾਡੇ ਬੰਦੇ ਐਡੇ ਲਾਦੂ ਐ, ਉਹ ਛੱਡੋ ਜੀ ਆਪਾਂ ਕੀ ਲੈਣਾ।
ਹੂੰ
ਮੈਂ ਕਿਹਾ ਫਿਰ ਕੋਈ ਲੋੜ ਹੀ ਨਹੀਂ ਹੈ, ਤੁਸੀਂ ਕਹਿੰਦੇ ਚੀਕਾਂ ਮਾਰਦੇ ਫਲਾਣਾ
ਬਾਈ ਲੋਕ ਉਹੀ ਨਹੀਂ ਸਮਝਦੇ ਵੀ ਐਡੀ ਕਿਹੜੀ ਗੱਲ ਹੈ, ਲੋਕ ਉਹ ਉਹੀ ਉਹਦੇ ਵਾਲੀ ਗੱਲ ਹੋਊਗੀ ਅਫਜ਼ਲ ਸਾਹਿਰ ਵਾਲੀ।
ਕੁਛ ਵੀ ਨਹੀਂ। ਉਹ ਇੱਕ ਇੱਕ ਸੋਨੇ ਦਾ ਪਤਾ ਨਹੀਂ ਗਹਿਣੇ ਬਣਾਉਣ ਵਾਲੀ ਕੰਪਨੀ ਹੈ, ਮਿਤਿਸ਼ ਪਤਾ ਨਹੀਂ ਐ ਮਿਸ਼ ਕਿਆ ਉਹਦਾ, ਪਟਿਆਲੇ ਖੁੱਲਿਆ।
ਹੂੰ ਹੂੰ
ਉਹ ਬੰਦੇ ਹਿੰਦੀ 'ਚ ਬੋਲ ਰਹੇ ਹੈ,
ਹੂੰ।
ਕਰਨਾਟਕ 'ਚ ਹਿੰਦੀ ਬੋਲ ਕੇ ਦਿਖਾਓ।
ਤੂੰ ਅੱਛਾ ਗਹਿਣੇ ਲੈਣ ਵੀ ਗਿਆ ਸੀ ਦੁਬਾਰੇ?
ਨਹੀਂ ਨਹੀਂ, ਉਹ ਤਾਂ ਮੈਂ ਕਿਸੇ ਵੀਡੀਓ 'ਚ ਆਇਆ ਉਹ, ਮੈਂ ਕਿਹਾ ਯਾਰ ਆਹ ਤਾਂ ਕਮਾਲ ਹੈ।
ਅੱਛਾ।
ਸੋ ਬਈ ਆਪਣੇ ਨਹੀਂ ਯਾਰ, ਮੋਹਾਲੀ 'ਚ ਕਿਸੇ ਵੀ ਸਾਰੀ ਗੱਲਾਂ ਛੱਡੋ, ਮੋਹਾਲੀ 'ਚ ਕਿੰਨੇ ਗੁਰਦੁਆਰੇ ਹੈ, ਉਹਨਾਂ ਦੇ ਪ੍ਰਧਾਨ ਹੈ, ਸਕੱਤਰ ਹੈ ਨੀ, ਅਤੇ ਆਪਣੇ ਪੰਜਾਬੀ ਦੇ ਮਾਸਟਰ ਹੈ, ਹੋਰਾਂ ਨੂੰ ਛੱਡ ਦੇ, ਜਿਨ੍ਹਾਂ ਦਾ ਸਭ ਤੋਂ ਵੱਡਾ ਪੰਜਾਬੀ ਨਾਲ ਹੀ ਕੰਮ ਹੈ, ਪੰਜਾਬੀ ਨਾਲ ਹੀ ਚੱਲਦਾ, ਪੰਜਾਬੀ ਨਾਲ ਉਹ ਗੁਰਦੁਆਰਾ ਸਾਹਿਬ 'ਚ ਬਾਣੀ ਪੜ੍ਹਦੇ ਹੈ, ਪਾਠ ਕਰ ਪੰਜਾਬੀ ਪੰਜਾਬੀ ਦੇ ਹੀ ਸਾਰੇ ਉਹ ਹੈ।
ਹੂੰ ਹੂੰ ਹੂੰ
ਪੰਜਾਬੀ ਮਾਸਟਰ ਜਿਹੜਾ ਤਨਖਾਹ ਲੈ ਰਿਹਾ ਸੱਠ ਸੱਤਰ ਹਜ਼ਾਰ ਰੁਪਏ, ਉਹ ਘਰ ਦੇ ਬਾਹਰ ਨਾ ਅੰਗਰੇਜ਼ੀ ਲਿਖਿਆ ਵਾ।
ਹੂੰ ਹੂੰ
ਮੋਹਾਲੀ 'ਚ ਕਿਸੇ ਵੀ ਘਰ ਦੇ ਬਾਹਰ ਨਾ ਲਿਖਾ ਦੇ, ਮੈਂ ਤੈਨੂੰ ਮੰਨ ਜਾਵਾਂਗਾ, ਪੰਜਾਬੀ 'ਚ ਲਿਖਿਆ ਵਾ।
ਹੂੰ
ਇਹੀ ਬੰਦੇ ਯਾਰ ਫਿਰ ਗੁਰਦਾਸ ਮਾਨ, ਗਦਾਰ, ਫਲਾਣਾ। ਸੋ ਬੋਲੀ ਪ੍ਰਤੀ ਆਪਣੇ ਲੋਕ ਨਹੀਂ ਬਈ,
ਹੂੰ।
ਇਹ ਤਾਂ ਬੇਦਾਵਾ ਦੇ ਚੁੱਕੇ ਆ।
ਚਲ। ਹੂੰ
ਇਹਨਾਂ ਦੀ ਮਾਂ ਬਾਪ ਅੰਗਰੇਜ਼ੀ ਹੈ, ਅੰਗਰੇਜ਼ੀ ਸਿੱਖਣਾ ਕੋਈ ਮੁੱਦਾ ਨਹੀਂ, ਤੂੰ ਜਾਣਦਾ ਮੈਂ ਵੀ।
ਹੂੰ। ਇਹਨਾਂ ਨੂੰ ਮੁੱਦਾ ਲੱਗਦਾ ਹੈ।
ਅੱਛਾ ਹੋਰ ਸੁਣਾਵਾਂ, ਆਪਣਾ ਹੈ ਨਹੀਂ ਉਹ ਬਈ ਉੱਥੋਂ ਕੀ ਨਾਮ ਉਹਦਾ, ਕਮਲਪ੍ਰੀਤ ਬਰਾੜ, ਬਰਾੜ ਇੰਡੀਅਨ ਐਕਸਪ੍ਰੈਸ ਦਾ ਪੱਤਰਕਾਰ ਹੈ, ਖੋਜੀ ਖਬਰਾਂ ਲਿਖਦਾ, ਐ ਨਹੀਂ ਲਿਖਦਾ ਵੀ ਫਲਾਣੇ ਦੇ ਕੁੱਤੇ ਨੇ ਵੱਢ ਲਿਆ, ਫਲਾਣੇ ਨੂੰ ਐ ਹੋ ਗਿਆ, ਬਕਵਾਸ ਖਬਰਾਂ ਤਾਂ ਬਹੁਤ ਆਉਂਦੀਆਂ ਨਾ, ਲਿਖੀ ਜਾਂਦੇ ਲੋਕ।
ਹੂੰ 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 ਹੂੰ
ਅਤੇ ਉਹ ਬੰਦਾ ਦੇਖ ਲੈ ਖੋਜੀ ਖਬਰਾਂ ਲਿਖਦਾ ਬਹੁਤ ਵੱਡੇ ਪੱਧਰ 'ਤੇ, ਕਮਲਪ੍ਰੀਤ ਬਰਾੜ ਇੰਡੀਅਨ ਐਕਸਪ੍ਰੈਸ 'ਚ punjab ਦੇ ਪੂਰੇ ਦਾ ਕਰਦਾ ਉਹ।
ਹੂੰ
ਅਤੇ ਉਹਨੂੰ ਮਿਲ ਕੇ ਤੂੰ ਦੇਖੇ, ਮੈਂ ਤਾਂ ਮਿਲਿਆ ਹੀ ਹੈ, ਉਹਨੂੰ ਮਿਲ ਕੇ ਐਂ ਲੱਗਦਾ ਵੀ ਇਹ ਬੰਦਾ ਨਾ ਯਾਰ ਕੋਈ ਮਾਲਵੇ ਦਾ ਬੰਦਾ ਵੈਸੇ ਹੀ ਕੋਈ ਪਿੰਡ 'ਚੋਂ ਆਇਆ ਵਾ, ਮਜਾਲ ਉਹਦੇ ਮੂੰਹ 'ਚੋਂ ਅੰਗਰੇਜ਼ੀ ਦਾ ਸ਼ਬਦ ਨਿਕਲਿਆ ਵੀ, ਮਤਲਬ ਹੀ ਨਹੀਂ।
ਹੂੰ ਹੂੰ।
ਅੰਗਰੇਜ਼ੀ ਵਧੀਆ ਤੁਸੀਂ ਸਿੱਖ ਲਈ, ਅੱਧੇ ਇੱਥੇ ਲਿਖਣਗੇ ਟਿੱਪਣੀ ਕਰ, ਉਹ ਜੀ ਅੱਜ ਕੱਲ੍ਹ ਨਾ ਅਸੀਂ ਸਰਵਾਈਵ ਕਿਵੇਂ ਕਰਾਂਗੇ। ਮੈਂ ਕਿਹਾ ਸਿੱਖਣ ਤੋਂ ਕਿਹਨੇ ਕਿਹਾ ਨਾ ਆ ਗਈ ਉਹ।
ਮੈਂ ਮੈਂ ਤੁਹਾਨੂੰ ਦੱਸਦਾ ਨਾ, ਇਹ ਲਿਆਕਤ ਦੀ ਬੋਲੀ ਵੀ ਸਮਝਣ ਲੱਗ ਗਏ। ਉਹ ਮੈਂ ਇੱਕ ਕੁੱਤਿਆਂ ਵਾਲੀ ਵੀਡੀਓ ਨਹੀਂ ਸੀ ਕੀਤੀ, ਤੇ ਉਹ ਮੈਂ ਕਿਤੇ ਲਿਖਤਾ ਵੀ ਐਂ ਕਰਕੇ ਕੋਈ ਗੱਲ ਸੀਗੀ ਵੀ ਬਾਈ ਆਹ ਕੁੱਤੀ ਕਿਹੜੀ ਬਰੀਡ ਦੀ ਹੈ, ਹਨਾ, ਵੀ ਕੁੱਤੀ ਕੀ ਉਹ ਹੈ, ਨਸਲ ਕੀ ਹੈ ਇਹਦੀ।
ਹਾਂ ਹੂੰ
ਥੱਲੇ ਕੋਈ ਕਮੈਂਟ ਕਰ ਰਿਹਾ, ਕਹਿੰਦਾ ਲੈ ਇਹਨੂੰ ਅਕਲ ਨਹੀਂ ਵੀ ਤੁਸੀਂ ਫੀਮੇਲ ਡੌਗ ਨਹੀਂ ਕਹਿ ਸਕਦੇ।
ਹਾਂ ਕੁੱਤੀ ਕਹਿ ਰਿਹਾ ਆ ਛੱਡ ਆ। ਇੱਥੇ ਮਹਾਂਪੁਰਸ਼ ਇੱਕ ਨੇ, ਮੈਂ ਉਹ ਪਿੱਛੇ ਤੀਵੀਂ ਦਿਹਾੜਾ ਸੀ, ਜਿਹੜੇ ਆਪਣੇ ਸ਼ਬਦ ਹੈ ਨਾ ਲੁੱਚੇ ਹੋ ਗਏ ਹੁਣ, ਸੁੱਚੇ ਨਹੀਂ ਹੈਗੇ, ਲੁੱਚੇ ਹੈ।
ਹੂੰ। ਹਾਂ ਹਾਂ।
ਪੰਜਾਬੀ 'ਚ ਕੋਈ ਸ਼ਬਦ ਲੁੱਚਾ ਹੈ। ਅਤੇ ਮੈਂ ਉਹ ਬੀਬੀ ਸੀ ਇੱਕ ਤੀਵੀਂ, ਇਜ਼ਰਾਈਲ ਦਾ ਜਹਾਜ਼ ਅਗਵਾ ਕਰਿਆ ਸੀ ਉਹਨਾਂ ਨੇ ਉੱਨੀ ਸੌ ਸੱਤਰ ਦੇ ਵਿੱਚ, ਵੀਹ ਇੱਕੀ ਸਾਲ ਦੀ ਕੁੜੀ ਸੀ, ਅੱਜ ਵੀ ਜਿਉਂਦੀ ਹੈ ਉਹ, ਨਹੀਂ ਤਾਂ ਇਜ਼ਰਾਈਲ ਵਾਲੇ ਮਸਾਦ ਵਾਲੇ ਮਾਰ ਦਿੰਦੇ, ਉਹ ਅੱਜ ਵੀ ਜਿਉਂਦੀ ਹੈ, ਮਤਲਬ ਅੱਸੀ ਸਾਲ ਦੇ ਨੇੜੇ ਤੇੜੇ ਹੋ ਗਈ ਉਹ।
ਹੂੰ ਹੂੰ ਹੂੰ
ਅਤੇ ਮੈਂ ਕਿਹਾ ਵੀ ਤੀਵੀਂ ਦਿਹਾੜੇ 'ਤੇ ਖਾਸ, ਤੈਨੂੰ ਪਤਾ ਤੀਵੀਂ ਸ਼ਬਦ ਨਾਲ ਮੈਨੂੰ ਬਹੁਤ ਉਹ ਹੈ, ਤੀਵੀਂ ਦੀ ਜਨ ਕਿਤਾਬ ਵੀ ਤਾਂ ਹੀ ਲਿਖੀ ਸੀ ਮੈਂ।
ਹੂੰ। ਹਾਂ।
ਅਤੇ ਕਹਿੰਦਾ ਤੀਵੀਂ ਦਿਹਾੜੇ ਦੇ ਖਾਸ ਵੀ ਜਹਾਜ਼ ਅਗਵਾ ਕਰਨ ਵਾਲੀ ਦੁਨੀਆ ਦੀ ਪਹਿਲੀ ਤੀਵੀਂ।
ਹੂੰ
ਥੱਲੇ ਇੱਕ ਬੰਦਾ ਆ ਗਿਆ, ਕਹਿੰਦਾ ਇਹ ਕੀ ਬਕਵਾਸ ਹੈ ਇੱਥੇ, ਕਹਿੰਦਾ ਔਰਤ ਲਿਖੋ ਫਾਰਸੀ ਵਾਲਾ, ਇੱਥੇ ਮਹਿਲਾ ਲਿਖੋ ਹਿੰਦੀ ਵਾਲਾ, ਤੀਵੀਂ ਗਾਲ ਹੈ।
ਹੂੰ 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 ਹੂੰ।
ਯਾਰ ਮੈਂ ਕੀ ਕਰੀਏ ਸਮਝ ਨਹੀਂ ਆਉਂਦੀ।
<laughs> ਵਧੀਆ ਮਨਜੀਤ, ਠੀਕ ਹੈ ਫਿਰ। ਇਹ ਤਾਂ ਗੱਲ ਇਹੋ ਜਿਹੀ ਹੈ ਵੀ ਤੜਕੇ ਸੰਦੇਹਾ ਆਪਾਂ ਲੱਗ ਜਾਈਏ ਤੇ ਮੁੱਕੇ ਹੀ ਨਾ ਰਾਤ ਤੱਕ, ਹੈ ਕਿ ਨਹੀਂ ਕਮਾਲ? ਚੱਲ ਕੋਈ ਨਾ, ਇਹਨੂੰ ਪਾਣੀ ਪਿਆਓ ਯਾਰ ਮਨਜੀਤ ਨੂੰ।
ਫਰਾਂਸ ਦੇ ਬੰਦੇ ਜਿਹੜੇ ਫਰਾਂਸ ਦੇ ਬੰਦੇ ਫਰਾਂਸ 'ਚ ਫਰਾਂਸ 'ਚ ਕੋਈ ਬੰਦਾ ਹੈਗਾ ਅੰਗਰੇਜ਼ੀ ਬੋਲਣ ਲੱਗ ਜੇ, ਉਹ ਕਹਿੰਦੇ ਬਾਹਰ ਕੱਢੋ ਇਹਨੂੰ, ਕੌਣ ਹੈ, ਕਿੱਥੋਂ ਆਇਆ।
ਹੂੰ ਹੂੰ ਹੂੰ
ਕਿਉਂਕਿ ਅਸਲ 'ਚ ਇੱਦਾਂ ਹੈ ਨਾ, ਇੱਕੋ ਪਿੰਡ ਦੇ ਵਿੱਚ ਜੰਮੇ, ਮਤਲਬ ਤੇਰੇ ਪਿੰਡ 'ਚ ਬੰਦੇ ਰਹਿੰਦੇ ਆ, ਪਿੰਡ ਦੇ ਬਹੁਤ ਬੰਦੇ ਸ਼ਰੀਕ ਹੈ ਵੀ ਸਰਬੀ ਕੌਣ ਹੁੰਦਾ ਓਏ, ਅਸੀਂ ਘੱਟ ਹੈ।
ਹੂੰ ਹੂੰ ਹੂੰ
ਸਰਬੀ ਜਾ ਕੇ ਜੇ ਆਪਣੇ ਪਿੰਡ ਤੋਂ ਦੋ ਸੌ ਕਿਲੋਮੀਟਰ ਦੂਰ ਕਿਸੇ ਦੇ ਕਟਾਪਾ ਕਰਕੇ ਉੱਥੇ ਬਦਮਾਸ਼ ਬਣਿਆ ਹੋਵੇ, ਉਹ ਕਹਿੰਦੇ ਸਰਬੀ ਆ ਗਿਆ ਯਾਰ, ਹੈਂ।
ਹੂੰ ਹੂੰ
ਉਹ ਕਹਿੰਦਾ ਸਰਬੀ ਕੌਣ ਹੈ ਯਾਰ? ਕਹਿੰਦਾ ਫਲਾਣਾ ਯਾਰ ਕੁੱਤੀ ਵਾਲਾ ਦਾ ਬਹੁਤ ਵੱਡਾ ਬਦਮਾਸ਼ ਹੈ। ਕਹਿੰਦਾ ਕਿਹੜਾ? ਕਹਿੰਦਾ ਉਹਦਾ ਵੀਹ ਵਾਰ ਅਸੀਂ ਉਹਦਾ ਕਟਾਪਾ ਕਰਿਆ, ਬਦਮਾਸ਼ ਲਿਆ ਇੱਧਰ ਮੇਰੇ ਸਾਹਮਣੇ, ਕਿਹੜਾ ਬਦਮਾਸ਼।
ਹੂੰ
ਉਹਨਾਂ ਦਾ ਸ਼ਰੀਕ ਹੈ। ਹੁਣ ਜਿਹੜਾ ਯੂਰਪ ਹੈ ਜਾਂ ਸਵੀਡਨ ਹੈ, ਹੋਲੈਂਡ ਹੈ, ਫਰਾਂਸ ਹੈ, ਸਾਰੇ ਸ਼ਰੀਕ ਹੈ। ਉਹ ਕਹਿੰਦਾ ਗੋਰਿਆਂ ਦੀ ਅੰਗਰੇਜ਼ੀ, ਕਹਿੰਦਾ ਤੁਸੀਂ ਕੌਣ ਹੁੰਦੇ ਹੋ? ਉਹ ਤਾਂ ਛਿੱਤਰ ਮਾਰਦੇ ਅੰਗਰੇਜ਼ੀ ਦਾ ਨਾਂ ਸੁਣ ਕੇ, ਭਜਾਓ ਕਹਿੰਦਾ ਇਹਨੂੰ।
ਹੂੰ
ਅਤੇ ਸਾਡੇ ਬੰਦੇ ਇੱਥੇ ਪੰਜ ਹਜ਼ਾਰ ਦਸ ਹਜ਼ਾਰ ਕੇ ਮੀਲ ਦੂਰ ਬੈਠੇ, ਆਓ
ਹੂੰ। welcome.
ਆਪਣੇ ਇੱਥੇ ਕੈਫੇ ਬਣਿਆ ਵਾ ਇੱਕ, ਕੀ ਕਰੀਏ,
ਹੂੰ
ਉਹਦੇ 'ਚ ਜਾਓ ਅੰਗਰੇਜ਼ੀ ਗਾਣੇ ਕਿੰਨੀ ਵਾਰ ਆਪਾਂ ਨੇ ਬੰਦ ਕਰਾਏ। ਅਤੇ ਸਰਦਾਰਾਂ ਦਾ ਕੈਫੇ ਹੈ। ਸਰਦਾਰਾਂ ਦਾ ਯਾਰ ਮੈਨੂੰ ਇਹ ਲੱਗਦਾ ਵੀ ਇਹਨਾਂ ਦਾ ਨਾ ਕਿ ਪੰਜਾਬੀ ਨਾਲ ਕੋਈ, ਇਹ ਕਹਿੰਦੇ ਵੀ ਸਾਡੇ ਗੁਰੂਆਂ ਨੇ ਜਿਹੜਾ ਲਿਖਤਾ ਨਾ ਸਾਡੀ ਸਾਰਾ ਕੁਛ ਪੰਜਾਬੀ 'ਚ, ਇਹ ਤਾਂ ਗਲਤ ਹੋ ਗਿਆ।
ਹੂੰ
ਸਾਡੇ ਤਾਂ ਬਹੁਤ ਜ਼ਿਆਦਾ ਮਤਲਬ ਕਿ ਸਾਨੂੰ ਛੋਟਾ ਮਹਿਸੂਸ ਹੁੰਦਾ, ਅੰਗਰੇਜ਼ੀ 'ਚ ਲਿਖਣਾ ਚਾਹੀਦਾ ਸਾਰਾ ਕੁਛ।
ਹੂੰ
ਇਹਨਾਂ ਦਾ ਜ਼ੋਰ ਲਗਿਆ ਪੂਰਾ, ਹਿੰਦੂ ਮੁਸਲਮਾਨ ਨੂੰ ਛੱਡ ਦੇ ਗੱਲ ਵੀ ਉਹਨਾਂ ਦੇ ਬੋਲੀ ਇੱਕ ਪਾਸੇ ਕਰਦੇ।
ਹੂੰ
ਸਰਦਾਰਾਂ ਦਾ, ਵੱਡੇ ਸਰਦਾਰਾਂ ਦਾ ਪ੍ਰਕਾਸ਼ ਹੁੰਦਾ ਯਾਰ। ਆਹ ਲੈ ਜੀ ਨਵਾਂ ਝਗੜਾ ਸੁਣ।
ਹੂੰ
ਮੈਂ ਨਾ ਅਖਬਾਰ 'ਚ ਕੰਮ ਕਰਿਆ ਕਰਦਾ ਤਾ,
ਹੂੰ
ਉੱਥੇ ਮੈਂ ਲੇਖ ਲੂਖ ਲਾਏ ਕਰਦਾ ਤਾ ਅਖਬਾਰ 'ਚ, ਜਿਹੜੇ ਲੇਖ ਲੱਗਦੇ ਆ ਹੈ ਨੀ, ਲੇਖ ਨੂੰ ਵੀ ਆਰਟੀਕਲ ਪਤਾ ਨਹੀਂ ਕਿਆ ਕਹੀ ਜਾਂਦੇ, ਐਸ ਪਤਾ ਨਹੀਂ ਕਿਆ ਹੁੰਦਾ ਜੋ ਵੀ। ਉਹ ਕਿਸੇ ਬੰਦੇ ਨੇ, ਸਰਦਾਰ ਬੰਦੇ, ਚੰਡੀਗੜ੍ਹ ਰਹਿੰਦੇ ਆ, ਇਹ ਤਾਂ ਮੈਂ ਕਹਿੰਦਾ ਅੰਗਰੇਜ਼ਾਂ ਦੇ ਵੀ ਬਾਪ ਹੈ।
ਹੂੰ
ਅਤੇ ਉੱਥੇ ਇੱਕ ਸਰਦਾਰ ਬੰਦੇ ਨੇ ਲੇਖ ਭੇਜਿਆ, ਉਹ ਛਪਿਆ ਨਹੀਂ ਸੀ ਕਈ ਦਿਨ। ਚੰਡੀਗੜ੍ਹ ਮੇਰੀ ਦਫ਼ਤਰ ਡਿਊਟੀ ਹੁੰਦੀ ਸੀ ਅਤੇ ਉੱਥੇ ਉਹ ਬੰਦਾ ਪੁੱਛੇ, ਕਿਸੇ ਨੇ ਭੇਜਤਾ ਮੇਰੇ ਕੋਲ ਵੀ ਆਹ ਬੰਦਾ ਇਹ ਛਾਪਦਾ ਲੇਖ, ਉਹ ਇਹ ਲਾਏਗਾ। ਸਰਦਾਰ ਆ ਕੇ ਮੇਰੇ ਕੋਲ ਬੈਠ ਗਿਆ ਪਿੱਛੇ ਕੁਰਸੀ 'ਤੇ, ਮੈਨੂੰ ਕਹਿੰਦਾ ਜੀ, sir, I have sent article, it's yet not publish, I want to know the status of the article.
ਅੱਛਾ।
ਮੈਨੂੰ ਤਾਂ ਐਂ ਲੱਗਿਆ ਜਿਵੇਂ ਨਾ ਮਤਲਬ ਕਿ ਅੱਗ ਲੱਗ ਗਈ ਅੰਦਰ, ਭਾਂਬੜ ਵੜਨ ਲੱਗ ਗਏ ਮੇਰੇ।
ਹੂੰ
ਮੈਂ ਕਿਹਾ ਯਾਰ ਐਡਾ, ਮੈਂ ਕਹਿੰਦਾ ਖਤਮ ਹੋਇਆ ਬੰਦਾ।
ਹੂੰ
ਉਹਨੂੰ ਮੈਂ ਕੁਛ ਨਹੀਂ ਕਿਹਾ, ਉਹਦੀ ਗੱਲ ਦਾ ਜਵਾਬ ਨਹੀਂ ਦਿੱਤਾ। ਮੈਂ ਕਿਹਾ ਜੀ ਮੈਂ ਤੁਹਾਨੂੰ ਗੱਲ ਪੁੱਛਾਂ, ਮੈਂ ਕਿਹਾ ਤੁਸੀਂ ਗੁਰੂ ਨਾਨਕ ਸਾਹਿਬ ਉਹਨਾਂ ਦਾ ਨਾਂ ਸੁਣਿਆ?
ਹੂੰ
ਹਾਂਜੀ ਹਾਂਜੀ। ਕਿਹੋ ਜਿਹੀ ਗੱਲਾਂ ਕਰਦੇ ਸਰਦਾਰ ਸਾਹਿਬ, ਸਾਡੇ ਗੁਰੂ ਸਾਹਿਬ, ਪੀਰ, ਸਾਡੇ ਬਾਬੇ, ਸਾਡੇ ਜਗਤ ਗੁਰੂ ਬਾਬੇ, ਸਾਡੇ ਸਾਰਾ ਕੁਛ। ਮੈਂ ਕਿਹਾ ਅੱਛਾ, ਪਤਾ ਤੈਨੂੰ ਸਾਰਾ ਕੁਛ?
ਹੂੰ
ਉਹਨਾਂ ਨੇ ਮੈਂ ਕਿਹਾ ਆਸ ਆਪਣੀ ਬਾਣੀ 'ਚ ਲਿਖਿਆ, ਜਦੋਂ ਖੱਤਰੀ ਜਿਹੜੇ ਸੀਗੇ ਫਾਰਸੀ ਨੂੰ ਪਹਿਲਾਂ ਕਹਿੰਦੇ ਸੀ ਮਲੇਸ਼ ਬੋਲੀ ਹੈ, ਜਦੋਂ ਉਹਨਾਂ ਦੀ ਨੌਕਰੀਆਂ ਕਰਨ ਲੱਗ ਗਏ, ਜਿਨ੍ਹਾਂ ਦੇ ਗੁਲਾਮ ਹੋ ਗਏ ਸੀ ਮੁਗਲਾਂ ਦੇ, ਉਹਨਾਂ ਦੀ ਬੋਲੀ ਬੋਲਣ ਲੱਗ ਗਏ।
ਹੂੰ
ਖੱਤਰੀਆ ਤਾਂ ਧਰਮ ਛੋਡਿਆ, ਧਰਮ ਬੋਲੀ ਨੂੰ ਕਿਹਾ, ਖੱਤਰੀਆ ਦਾ ਧਰਮ ਛੋਡਿਆ ਮਲੇਸ਼ ਮਲ ਭਾਖਿਆ ਗਈ।
ਹੂੰ
ਕਹਿੰਦਾ ਮਲੇਸ਼ ਹੀ ਬਣ ਗਿਆ ਆਪ ਹੀ, ਪਹਿਲਾਂ ਮਲੇਸ਼ ਕਹਿੰਦੇ ਸੀ, ਬੋਲੀ ਛੱਡਤੀ, ਕਹਿੰਦਾ ਧਰਮ ਛੱਡਤਾ।
ਹੂੰ
ਮੈਂ ਕਿਹਾ ਤੂੰ ਕੌਣ ਹੈ?
ਹੂੰ
ਲੇਖ ਪੰਜਾਬੀ 'ਚ ਭੇਜਿਆ, ਪੱਗ ਬੰਨੀ ਫਿਰਦਾ ਅੱਠ ਮੀਟਰ ਦੀ, ਅਤੇ ਇੱਥੇ ਅੰਗਰੇਜ਼ੀ 'ਚ ਪੁੱਛ ਰਿਹਾ। ਮੈਂ ਕਿਹਾ ਤੇਰੇ ਤੋਂ ਬਰਿਆ ਮਰਿਆ ਹੋਇਆ ਬੰਦਾ ਮੈਂ ਦੇਖਿਆ ਹੀ ਨਹੀਂ ਅੱਜ ਤੱਕ।
ਹੂੰ
ਉਹਨੂੰ ਬਈ ਇੱਥੇ ਮੁੜਕਾ ਚੋਣ ਲੱਗ ਗਿਆ ਬੰਦੇ ਨੂੰ। ਉਹਨੇ ਕਿਹਾ ਵੀ ਆਹ ਕੀ ਮੁਸੀਬਤ ਖੜ੍ਹੀ ਹੋ ਗਈ। ਮੈਂ ਤਾਂ ਅੰਗਰੇਜ਼ੀ ਬੋਲੀ ਸੀ ਵੀ ਉਹਨੂੰ ਦੱਸਾਂਗਾ।
ਹੂੰ ਵੀ ਮੈਂ ਕੁਛ ਜ਼ਿਆਦਾ ਸਿਆਣਾ ਹੈ।
ਮੈਂ ਕਿਹਾ ਜਿਹੜੀ ਅੰਗਰੇਜ਼ੀ ਤੈਂ ਬੋਲੀ ਹੈ ਨਾ, ਇਹਦਾ ਮੈਂ ਕੁਛ ਵੀ ਨਹੀਂ, ਜਦ ਮੈਂ ਬੋਲੀ ਮੈਂ ਕਿਹਾ ਤੇਰੇ ਸਿਰ ਦੇ ਉੱਪਰੋਂ ਲੰਘਣੀ ਹੈ ਪੰਜ ਫੁੱਟ।
ਸਹੀ ਹੈ।
ਸੋ ਇੱਦਾਂ ਇਹਨਾਂ ਦਾ ਕੁਛ ਨਹੀਂ ਬਣ ਸਕਦਾ। ਇਹ ਆਪਣੇ ਜਗਤ ਗੁਰੂ ਬਾਬੇ ਦੀ ਬੋਲੀ ਨੂੰ ਪਿੱਠ ਦੇ ਕੇ। ਮੈਂ ਇੱਥੇ ਬਹਾਦਰਗੜ੍ਹ ਇੱਕ ਸਕੂਲ ਗੁਰੂਆਂ ਦੇ ਨਾਂ 'ਤੇ, ਜਦੋਂ ਮੈਂ ਤਰਕਸ ਜਿਹੜੀ ਕਾਮਰੇਡ ਵਾਲੇ ਮਹਿਕਮੇ ਰਲਿਆ ਵਾ ਤਾਂ ਤਾਂ ਹੀ ਉਹਨਾਂ ਦੀ ਮਹਾਨਤਾ ਦਾ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਤਾਂ ਬੜੇ ਮਹਾਨ ਹੈ। ਮੈਂ ਮੈਂ ਨਾ ਸਮਾਂ ਲੈਣ ਜਾਇਆ ਕਰਦਾ ਤਾ ਪਹਿਲਾਂ ਸਕੂਲ 'ਚ, ਇੱਕ ਦਿਨ ਪਹਿਲਾਂ ਸਮਾਂ ਲੈਣਾ, ਅਤੇ ਉਹ ਬੀਬੀ ਇੱਥੇ ਸੀ, ਮੈਂ ਸਮਾਂ ਲੈਣ ਗਿਆ, ਬੀਬੀਆਂ ਬੈਠੀਆਂ ਦੋ ਦਿਨ ਗੁਰੂ ਸਾਹਿਬ ਦੇ ਨਾਂ 'ਤੇ ਸਕੂਲ। ਗੱਲ ਕਰੀ ਵੀ ਸਾਡੇ ਅਖੰਡ ਪਾਠ ਕਰਾਇਆ ਸੀ, ਅਖੰਡ ਪਾਠ ਕਰਾਇਆ, ਸਿੱਖ ਆਏ ਅਸੀਂ, ਭੋਗ ਪਾਇਆ, ਠੀਕ ਹੈ। ਉਹ ਕਹਿੰਦੇ ਵੀ ਅਗਲੇ ਦਿਨ ਆ ਜੀ। ਧੁੰਦ ਪੈ ਰਹੀ, ਕੱਕਰ ਪਿਆ ਕਰਦਾ ਸੀ ਉਦੋਂ, ਬਹੁਤ ਪੁਰਾਣੀ ਗੱਲ ਹੋ ਗਈ।
ਹੂੰ
ਸਵੇਰੇ ਸਵੇਰੇ ਮੈਂ ਗਿਆ ਉੱਥੇ, ਜਦੋਂ ਸਵੇਰੇ ਸਵੇਰ ਦੀ ਸਭਾ ਹੁੰਦੀ ਹੈ,
ਹੂੰ ਹੂੰ
ਅੰਤਾਂ ਦਾ ਕੱਕਰ ਪੈ ਰਿਹਾ ਅਤੇ ਲੋਕਾਂ ਨੇ ਆਪਣੇ ਨਿਆਣੇ ਢਾਈ ਢਾਈ ਸਾਲ ਦੇ ਫਾਹੇ ਲਾਏ ਵੇ ਅੰਗਰੇਜ਼ ਬਣਾਉਣ ਵਾਸਤੇ, ਬੁੱਚੜਖਾਨੇ 'ਚ ਭੇਜੇ ਵੇ।
ਹੂੰ
ਉਹਨਾਂ ਦੇ ਨਾ ਹੱਥ ਮੂੰਹ ਨੀਲੇ ਹੋਏ ਵੇ ਬਈ।
ਹੂੰ
ਗੱਡੀ ਨਾ ਕੋਈ ਦੇਰ ਨਾਲ ਆਈ ਉਹਨਾਂ ਦੀ, ਜਿਹੜੀ ਆ ਬੱਸ ਜੀ ਤੀ ਲਾਰੀ।
ਹੂੰ
ਉਹ ਬੀਬੀ ਕੀ ਕਹਿ ਰਹੀ ਨਿਆਣਿਆਂ ਨੂੰ, ਜਿਹਨੂੰ ਪਤਾ ਹੀ ਨਹੀਂ ਯਾਰ ਉਹਨਾਂ ਸੁਣੋ ਨਾ। ਫਿਰ ਉਹ ਨੌ ਵਜੇ ਸਕੂਲ ਲੱਗਿਆ, ਉਹ ਸੱਤ ਵਜੇ ਦੇ ਲੱਦੇ ਵੇ ਸੀ ਉਹ ਲਾਰੀ।
ਹੂੰ
ਦੋ ਘੰਟੇ ਉਹਦੇ ਬੱਚੇ ਗੇੜੇ ਖਾ ਰਹੇ, ਕੱਕਰ ਖਾ ਰਿਹਾ ਉਹਨਾਂ ਨੂੰ। ਉਹ ਬੀਬੀ ਗਰਜੀ, "Hey you defaulters, come on."
ਹੂੰ
ਮੈਂ ਕਿਹਾ ਡਿਫਾਲਟਰ ਦਾ ਹੁੰਦਾ ਦੋਸ਼ੀ ਵੀ ਇਹ ਨਾ ਕਿਹੜੀ ਬੈਂਕ ਦੀ ਕਿਸ਼ਤ ਭਰਨੀ ਹੈ, ਮਾਤੜ ਬੰਦੇ ਵਿਚਾਰੇ ਨਿਆਣੇ ਇਹ, ਵੀ ਤੁਸੀਂ ਕਹਿੰਦੇ ਲੇਟ ਦੇਰ ਨਾਲ ਆਏ। ਉਹ ਫਿਰ ਕਿਸੇ ਡਰਾਈਵਰ ਨੇ ਦੱਸਿਆ ਵੀ ਵੱਡੀ ਖਰਾਬ ਹੋ ਗਈ ਸੀ। ਚਲੋ ਜੀ, ਫਿਰ ਮੈਂ ਕਿਹਾ, ਉਹਨੇ ਬਿਠਾ ਤੇ ਨਿਆਣੇ ਵੀ ਚੱਲ ਵੀ ਸੁਣਾ ਨਿਆਣਿਆਂ ਨੂੰ। ਜਿਵੇਂ ਮੈਂ ਬੋਲਿਆ ਕਿ ਪਿਆਰੇ ਬੱਚਿਓ, ਉਹ ਬੀਬੀ ਉਹ ਗੁਰੂਆਂ ਦੀ ਬਾਣੀ ਦਾ ਪਾਠ ਕਰਕੇ ਭੋਗ ਪਾਉਣ ਵਾਲੇ, ਪ੍ਰਸ਼ਾਦ ਖਾਣ ਵਾਲੇ ਬੰਦੇ ਪੰਜਾਬੀ ਦੇ ਕਿੱਡੇ ਬੜੇ ਦੁਸ਼ਮਣ ਬਣ ਗਏ ਐ। ਅਤੇ ਮੈਨੂੰ ਕੀ ਕਹਿੰਦੀ ਪਤਾ ਉਹ?
ਹੂੰ
ਕਹਿੰਦੀ ਤੂੰ ਪੰਜਾਬੀ 'ਚ ਬੋਲੇਗਾ। ਆਏ ਹਾਏ, ਐਂ ਲੱਗੇ ਵੀ ਬਾਜ਼ਾਰ 'ਚ ਖੜ੍ਹ ਕੇ ਕਿਸੇ ਨੇ ਚਪੇੜ ਮਾਰੀ ਹੈ, ਸੜਕ ਦੇ ਉੱਤੇ ਖੜ੍ਹਾ ਕੇ ਵੀ ਇੱਥੇ ਆ।
ਹੂੰ ਹੂੰ
ਅਤੇ ਉੱਥੇ ਕੀ ਹੋਇਆ, ਉੱਥੇ ਮੈਂ ਨਾ ਪੰਜਾਬੀ 'ਚ ਬੋਲਾਂਗਾ, ਮੈਂ ਕਿਹਾ ਹੋਰ ਕਾਹਦੇ 'ਚ ਬੋਲਾਂਗਾ, ਫਰਾਂਸ 'ਚ ਬੋਲਾਂ, ਪੰਜਾਬੀ ਇੱਥੇ ਨਹੀਂ ਬੋਲਾਂਗਾ, ਫਰਾਂਸ ਥੋੜ੍ਹੀ ਬੋਲਾਂਗਾ।
ਹੂੰ
ਮੈਂ ਬੋਲਣ ਲੱਗਿਆ, ਉਹ ਮਾਰੇ ਇਲਾਕੇ ਕੇ ਨਿਆਣੇ ਦੇ ਮਾਰੀ ਬੋਲੀ ਵਾਲੇ। ਮੈਂ ਕਹਿ ਤਾ ਉੱਥੇ ਵੀ ਜਿਹੜੇ ਬੰਦੇ ਕਹਾ ਨਾ ਵੀ ਮਾੜੀ ਨੂੰ ਜਿੰਦਾ ਲੱਗ ਗਿਆ ਫਲਾਣਾ, ਵੀ ਇਸ ਯਾਰ ਜਿੰਦਾ ਜੁੰਦਾ ਕੋਈ ਲੱਗਦਾ, ਵੀ ਕੋਈ ਜਿੰਦਾ ਨਹੀਂ ਹੁੰਦਾ, ਵੀ ਜਿੰਦਾ ਟੁੱਟ ਗਿਆ ਫਲਾਣਾ, ਵੀ ਐਂ ਹੋ ਗਿਆ।
ਹੂੰ ਹੂੰ
ਉਹ ਨਿਆਣਾ ਇੱਕ ਨਾ ਮਤਲਬ ਕਿ ਛੇਵੀਂ 'ਚ ਪੜ੍ਹਦਾ, ਉਹਨੂੰ ਆਪਣਾ ਜਦ ਕਿਸੇ ਬੰਦੇ ਨੂੰ ਆਪਾਂ ਕਿਸੇ ਦੀ ਚੀਜ਼ ਉਹਦੇ ਮਾਨਤਾ ਦੇ ਗਲਤ ਉਲਟ ਕਹਿ ਦਿੰਦੇ ਹਾਂ ਤਾਂ ਉਹ ਬੰਦਾ ਭੜਕਦਾ ਪੂਰਾ।
ਹੂੰ
ਕੌਣ ਕਹਾ ਨਹੀਂ ਟੁੱਟਦਾ ਮਾਰੇ ਗਾਉਂ ਆਈ ਤੋਂ, ਉਹ ਤੇਰੀ ਤਾਂ ਪਦੀੜੀਆਂ ਪੈ ਜਾਣੀਆਂ, ਬਾਤਾਂ ਕਰ ਰਿਹਾ।
ਹੂੰ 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 ਅੱਛਾ।
ਮੈਂ ਕਿਹਾ ਇਹਨੂੰ ਬੁਲਾਓ ਹਿੰਦੀ ਅੰਗਰੇਜ਼ੀ।
ਹੂੰ।
ਸੋ ਬਈ ਇਹ ਹਾਲ ਹੈ।